ਦਰਸ਼ਕਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਇਸ ਪ੍ਰੋਗਰਾਮ ਵਿੱਚ ਕੀਤੇ ਗਏ ਦਾਅਵਿਆਂ ਦੀ ਪ੍ਰਮਾਣਿਕਤਾ ਦੀ ਜਾਂਚ ਕਰ ਲੈਣ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਔਰ ਹਰ ਵਾਰ ਦੀ ਤਰ੍ਹਾਂ ਇੱਕ ਵਾਰ ਫਿਰ ਤੋਂ ਇੱਕ ਵੀਜ਼ਾ ਐਕਸਪਰਟ ਸਾਡੇ ਨਾਲ ਹਾਜ਼ਰ ਨੇ ਪ੍ਰੋਗਰਾਮ ਦੇ ਵਿੱਚ ਡਿਸਕਸ਼ਨ ਕਰਨ ਲਈ। ਖਾਸ ਮੁੱਦੇ ਕੀ ਨੇ? ਮੁੱਦੇ ਇਹੀ ਨੇ ਕਿ ਪੰਜਾਬ ਤੋਂ ਬੱਚਾ ਜਦੋਂ ਅ, ਵਿਦੇਸ਼ ਜਾਣ ਦੀ ਗੱਲ ਕਰਦਾ ਤੇ ਉਹ ਆਪਣੀ ਕੰਟਰੀ ਦੀ ਸਿਲੈਕਸ਼ਨ ਕਿਵੇਂ ਕਰੇ। ਅ, ਤਿੰਨ ਚਾਰ ਸਾਲ ਪਿੱਛੇ ਚੱਲੇ ਜਾਈਏ ਤਾਂ ਯੂਕੇ ਦਾ ਕ੍ਰੇਜ਼ ਆਇਆ ਸੀ ਔਰ ਬਹੁਤ ਬੱਚਾ ਯੂਕੇ ਗਿਆ, ਵਿਦਆਊਟ ਆਇਲਸ ਯੂਕੇ ਗਿਆ। ਹੌਲੀ ਹੌਲੀ ਜਦੋਂ ਪੰਜਾਬ ਦੇ ਬੱਚੇ ਨੂੰ ਯੂਕੇ ਦੀ ਸਮਝ ਆਉਣ ਲੱਗ ਪਈ, ਸਟੱਡੀ ਪੂਰੀ ਕਰਨ ਲੱਗ ਗਿਆ ਔਰ ਉੱਥੇ ਸਟੱਡੀ ਤੋਂ ਬਾਅਦ ਪੋਸਟ ਗ੍ਰੈਜੂਏਟ ਵਰਕ ਪਰਮਿਟ ਤੇ ਜਾਣ ਲੱਗ ਗਿਆ, ਤਾਂ ਯੂਨੀਵਰਸਿਟੀਜ਼ ਨੇ ਆਪਣੀ ਰਿਕੁਆਇਰਮੈਂਟ ਜਿਹੜੀ ਉਹ ਵਧਾ ਦਿੱਤੀ। ਬਹੁਤ ਸਾਰੀ ਯੂਨੀਵਰਸਿਟੀਆਂ ਜਿਹੜੇ ਪ੍ਰਾਈਵੇਟ ਜਿਹੜੀਆਂ ਵਿਦਆਊਟ ਆਇਲਸ ਐਡਮਿਸ਼ਨ ਦਿੰਦੀਆਂ ਸੀ, ਉਹਨਾਂ ਨੇ ਆਪਣੀ ਰਿਕੁਆਇਰਮੈਂਟ ਸਾਢੇ ਪੰਜ ਬੈਂਡ ਜਾਂ ਫਿਰ ਛੇ ਬੈਂਡ ਕਰਤੀ। ਛੇ ਮਹੀਨੇ ਦੀ ਫੀਸ ਦੇ ਨਾਲ ਜਿੱਥੇ ਪਹਿਲਾਂ ਕੈਸ ਲੈਟਰ ਮਿਲਦੀ ਸੀ, ਬੱਚੇ ਦਾ ਵੀਜ਼ਾ ਅਪਲਾਈ ਹੁੰਦਾ ਸੀ, ਉੱਥੇ ਹੀ ਯੂਨੀਵਰਸਿਟੀ ਨੇ ਇੱਕ ਸਾਲ ਦੀ ਫੀਸ ਜਿਹੜੀ ਉਹ ਲੈਣੀ ਉਹ ਸ਼ੁਰੂ ਕਰ ਦਿੱਤੀ। ਸੋ ਇੱਕ ਵਾਰ ਫਿਰ ਯੂਨੀਵਰਸਿਟੀਜ਼ ਨੇ ਆਪਣੀ ਰਿਕੁਆਇਰਮੈਂਟ ਘਟਾਈਆਂ, ਵੀਜ਼ੇ ਮਿਲਣੇ ਸ਼ੁਰੂ ਹੋਏ ਨੇ ਯੂਕੇ ਦੇ ਔਰ ਜਿਹੜੇ ਪੰਜਾਬ ਦੇ ਵਿੱਚ ਲੋਕ ਕਹਿੰਦੇ ਸੀ, ਕੰਸਲਟੈਂਟ ਕਹਿ ਰਹੇ ਸੀ, ਕੁਛ ਕੰਸਲਟੈਂਟ ਔਰ ਬੱਚੇ ਕਹਿ ਰਹੇ ਸੀ ਕਿ ਸ਼ਾਇਦ ਯੂਕੇ ਦੇ ਵਿੱਚ ਵਰਕ ਪਰਮਿਟ ਮਿਲਣਾ ਬੰਦ ਹੋ ਜਾਊਗਾ, ਉਸ ਤੇ ਕਲੀਅਰ ਕੱਟ ਮੋਹਰ ਲੱਗ ਗਈ ਹੈ ਕਿ ਉਹ ਵਰਕ ਪਰਮਿਟ ਬੰਦ ਨਹੀਂ ਹੋਊਗਾ। ਹੁਣ ਬੱਚੇ ਪੜ੍ਹਾਈ ਤੋਂ ਬਾਅਦ ਆਪਣਾ ਕੰਮ ਕਰ ਸਕਦੇ, ਉੱਥੇ ਲੀਗਲ ਤਰੀਕੇ ਦੇ ਨਾਲ ਰਹਿ ਕੇ ਲੀਗਲ ਵਰਕ ਕਰ ਸਕਦੇ ਨੇ। ਸੋ ਇਸ ਮੁੱਦੇ ਤੇ ਹੋਰ ਚਰਚਾ ਕਰਨ ਲਈ ਸਾਡੇ ਨਾਲ ਅੱਜ global visa helpline ਤੋਂ ਗੁਰਮਿੰਦਰ ਸ਼ੇਰਗਿੱਲ ਜੀ ਹਾਜ਼ਰ ਨੇ ਸਟੂਡੀਓ ਦੇ ਵਿੱਚ। ਉਹਨਾਂ ਨਾਲ ਇੱਕ ਵਾਰ ਫਿਰ ਤੋਂ ਗੱਲ ਕਰਾਂਗੇ ਕਿ ਜਿਹੜਾ ਬੱਚਾ ਹੁਣ ਯੂਕੇ ਜਾਣਾ ਚਾਹੁੰਦਾ ਹੈ, ਯੂਨੀਵਰਸਿਟੀਜ਼ ਨੇ ਆਪਣੀ ਰਿਕੁਆਇਰਮੈਂਟ ਘਟਾਈਆਂ ਹੈ, ਕੀ ਕੋਈ ਫੀਸ ਸਟਰਕਚਰ ਵੀ ਘਟਾਇਆ, ਕੀ ਕੋਈ ਬਜਟ ਦੇ ਵਿੱਚ ਵੀ ਕਮੀ ਕੀਤੀ ਹੈ, ਉਸ ਸਾਰੇ ਮੁੱਦੇ ਤੇ ਚਰਚਾ ਕਰਾਂਗੇ ਗੁਰਮਿੰਦਰ ਸ਼ੇਰਗਿੱਲ ਹੁਣਾਂ ਦੇ ਨਾਲ। ਗੁਰਮਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ, ਸੋ ਗੁਰਮਿੰਦਰ ਜੀ, ਜਿਵੇਂ ਮੈਂ ਗੱਲ ਕੀਤੀ ਕਿ ਚਾਰ ਸਾਲ ਪਹਿਲਾਂ ਬਹੁਤ ਕਰੇਜ਼ ਸੀ ਬੱਚਿਆਂ ਦੇ ਵਿੱਚ ਇੰਗਲੈਂਡ ਜਾਣ ਦਾ। ਜਦੋਂ ਜਦੋਂ ਪੰਜਾਬ ਦਾ ਬੱਚਾ ਇੰਗਲੈਂਡ ਜਾਣਾ ਸ਼ੁਰੂ ਹੋਇਆ, ਯੂਨੀਵਰਸਿਟੀਜ਼ ਨੇ ਜਿਹੜਾ ਹੈ ਉਹ ਆਪਣੀ ਰਿਕੁਆਇਰਮੈਂਟਸ ਵਧਾਉਣੀਆਂ ਸ਼ੁਰੂ ਕਰ ਦਿੱਤੀਆਂ। ਕਦੀ ਉਹ ਆਇਲਸ ਦੀ ਰਿਕੁਆਇਰਮੈਂਟ ਹੋ ਗਈ, ਕਦੀ ਉਹ ਫੀਸ ਦੀ ਰਿਕੁਆਇਰਮੈਂਟ ਹੋ ਗਈ। ਪਹਿਲਾਂ ਘੱਟ ਪੈਸੇ ਤੇ ਕੈਸ ਲੈਟਰ ਮਿਲਦਾ ਸੀ, ਫਿਰ ਸਾਲ ਦੀ ਫੀਸ ਲੈਣੀ ਸ਼ੁਰੂ ਕਰ ਦਿੱਤੀਆਂ। ਪਹਿਲਾਂ ਬਿਨਾਂ ਇੰਟਰਵਿਊ ਤੋਂ ਬੱਚਿਆਂ ਨੂੰ ਬੁਲਾਉਂਦੇ ਸੀ, ਫਿਰ ਇੰਟਰਵਿਊ ਲੈਣੀ ਸ਼ੁਰੂ ਕਰਤੀਆਂ। ਜਦੋਂ ਇੱਕ ਵਾਰ ਬੂਮ ਤੇ ਆਇਆ ਇਹ ਸਿਸਟਮ ਸਾਰਾ, ਤੇ ਅੰਬੈਸੀ ਨੇ ਵੀ ਇੰਟਰਵਿਊ ਲੈਣੀ ਸ਼ੁਰੂ ਕਰਤੀ ਹੈ। ਪਰ ਹੁਣ ਸੁਣਨ ਚ ਆਇਆ ਕਿ ਥੋੜੇ ਜਿਹੇ ਫਿਰ ਨਿਯਮਾਂ ਦੇ ਵਿੱਚ ਇਹਨਾਂ ਨੇ ਢਿੱਲ ਦਿੱਤੀ ਹੈ। ਹੁਣ ਕਹਿੰਦੇ ਸ਼ਾਇਦ ਆਇਲਸ ਵੀ ਮੈਂਡੇਟਰੀ ਨਹੀਂ ਹੈ, ਇੰਟਰਵਿਊ ਜਿਹੜੀ ਐਮਬੈਸੀ ਨਹੀਂ ਲੈ ਰਹੀ। ਸੋ ਉਸ ਮੁੱਦੇ ਤੇ ਚਰਚਾ ਕਰਾਂਗੇ ਕਿ ਅੱਜ ਦਾ ਸਿਨੈਰੀਓ ਕੀ ਹੈ, ਜਿਹੜਾ ਬੱਚਾ ਇੰਗਲੈਂਡ ਜਾਣਾ ਚਾਹੁੰਦਾ ਹੈ, ਕੀ ਕੀ ਆਪਸ਼ਨਸ ਨੇ ਉਹਦੇ ਕੋਲ।
ਅ, ਬਿਲਕੁਲ ਮੀਤ ਜੀ, ਜਿੱਦਾਂ ਤੁਸੀਂ ਕਿਹਾ ਵੀ ਜਦੋਂ ਯੂਕੇ ਦਾ ਪ੍ਰੋਸੈਸਿੰਗ ਸਾਰੀਆਂ ਸ਼ੁਰੂ ਹੋਈਆਂ ਸੀ, ਮਤਲਬ ਜਦੋਂ ਕਿ ਵੀ ਹੁਣ ਅਸੀਂ ਪੜ੍ਹਾਈ ਤੋਂ ਬਾਅਦ ਬੱਚਿਆਂ ਨੂੰ ਪੋਸਟ ਸਟੱਡੀ ਵਰਕ ਪਰਮਿਟ ਦਵਾਂਗੇ, ਜਦੋਂ ਸ਼ੁਰੂਆਤੀ ਟਾਈਮ ਸੀਗਾ, ਅੱਜ ਤੋਂ ਤਕਰੀਬਨ ਚਾਰ ਸਾਲ ਪਹਿਲਾਂ ਦੀ ਗੱਲ ਕਰਦੇ ਹਾਂ, ਜਿੱਦਾਂ ਤੁਸੀਂ ਕਿਹਾ ਵੀ ਬਹੁਤ ਲੀਨੀਅੰਟ ਸੀਗੀਆਂ ਯੂਨੀਵਰਸਿਟੀ ਸੀ। ਅੱਜ ਦਾ ਜੋ ਸਮਾਂ ਆਇਆ, ਮੁੜ ਕੇ ਸੇਮ ਅੱਜ ਉਹੀ ਸਮਾਂ ਆ ਗਿਆ ਚਾਰ ਸਾਲ ਪਹਿਲਾਂ ਵਾਲਾ। ਅੱਜ ਉਦਾਂ ਹੀ ਯੂਨੀਵਰਸਿਟੀਜ਼ ਨੇ ਆਪਣਾ ਜਿਹੜਾ ਪ੍ਰੋਸੈਸ ਹੈਗਾ ਮਨੀਸ਼ ਜੀ, ਬਹੁਤ ਲੀਨੀਅੰਟ ਕੀਤਾ ਹੋਇਆ ਆ। ਮਤਲਬ ਅੱਜ ਦਾ ਜਿਹੜਾ ਪ੍ਰੋਸੈਸਿੰਗ ਟਾਈਮ ਆ, ਕਾਸ ਲੈਟਰ ਦੀ ਗੱਲ ਕਰੀਏ, ਆਫਰ ਲੈਟਰ ਦੀ ਗੱਲ ਕਰੀਏ, ਇੱਕ ਤੋਂ ਦੋ ਦਿਨ ਦੇ ਵਿੱਚ ਆਫਰ ਲੈਟਰ ਰਿਸੀਵ ਹੋ ਰਿਹਾ, ਨਾਲ ਦੀ ਨਾਲ ਅਸੀਂ ਫੀਸ ਡਿਪੋਜ਼ਿਟ ਕਰਦੇ ਆ ਤੇ ਬੱਚੇ ਦਾ ਕਾਸ ਲੈਟਰ ਜਿਹੜਾ ਵਿਦ ਇਨ ਵੀਕ ਕਾਸ ਆ ਰਿਹਾ ਆ। ਸੋ ਇੰਟਰਵਿਊ ਦੀ ਗੱਲ ਕਰਦੇ ਸੀ ਜਾਂ ਪਹਿਲਾਂ ਆਪਾਂ ਪੰਜਾਬ ਬੋਰਡ ਵਾਲਾ ਬੱਚਾ ਜਾਂ ਹਰਿਆਣਾ ਬੋਰਡ ਵਾਲਾ ਬੱਚਾ ਯੂਨੀਵਰਸਿਟੀਜ਼ ਨੇ ਲੈਣ ਤੋਂ ਹੀ ਮਨਾ ਕਰਤਾ ਸੀ।
ਹੂੰ
ਅੱਜ ਉਸੇ ਯੂਨੀਵਰਸਿਟੀਜ਼ ਨੇ welcome ਕੀਤਾ ਆ ਦੁਬਾਰਾ ਤੋਂ। ਸਾਨੂੰ ਵੱਡੀ ਤਾਦਾਦ ਦੇ ਵਿੱਚ ਯੂਨੀਵਰਸਿਟੀਜ਼ ਦੀਆਂ ਮੇਲਸ ਆ ਰਹੀਆਂ ਨੇ ਵੀ ਅਸੀਂ ਐਕਸੈਪਟ ਕਰ ਰਹੇ ਹਾਂ ਹੁਣ ਪੰਜਾਬ ਬੋਰਡ ਦਾ ਸਟੂਡੈਂਟ, ਹਰਿਆਣਾ ਬੋਰਡ ਦਾ ਸਟੂਡੈਂਟ। ਆਈਲੈਟਸ ਕੀਤੀ ਹੈ ਚਾਹੇ ਨਹੀਂ ਕੀਤੀ, ਕੋਈ ਫਰਕ ਨਹੀਂ ਪੈਂਦਾ। ਅੱਜ ਇੱਕ ਬਹੁਤ ਗੋਲਡਨ ਓਪਰਚੁਨਿਟੀ ਆਈ ਹੈਗੀ ਆ। ਜਿਹੜੇ ਬੱਚਿਆਂ ਦਾ ਸੁਪਨਾ ਸੀ ਯੂਕੇ ਜਾਣ ਦਾ, ਲੇਕਿਨ ਥੱਕ ਚੁੱਕੇ ਸੀ, ਆਪਣੀ ਫਾਈਲ ਹਰ ਇੱਕ ਕੰਸਲਟੈਂਟ ਨੂੰ ਤੁਸੀਂ ਦਿਖਾ ਚੁੱਕੇ ਸੀ, ਬਟ ਕਿਤੋਂ ਵੀ ਆਫਰ ਲੈਟਰ ਨਹੀਂ ਆਇਆ, ਜੇ ਆਫਰ ਆ ਗਿਆ ਕਾਸ ਲੈਟਰ ਨਹੀਂ ਮਿਲਿਆ। ਸੋ ਅੱਜ ਤੁਹਾਡੇ ਕੋਲ ਮੌਕਾ ਹੈ, ਅੱਜ ਤੁਹਾਡੇ ਕੋਲ ਇੱਕ ਆਪਸ਼ਨ ਆ ਵੀ ਤੁਸੀਂ ਯੂਕੇ ਦੇ ਕਿਸੇ ਵੀ ਚੰਗੀ ਯੂਨੀਵਰਸਿਟੀ ਦੇ ਵਿੱਚ ਜੇ ਦਾਖਲਾ ਲੈਣਾ ਚਾਹੁੰਦੇ ਹੋ, ਤੁਹਾਨੂੰ ਬਿਨਾਂ ਆਈਲੈਟਸ ਤੋਂ, ਬਿਨਾਂ ਇੰਟਰਵਿਊ ਤੋਂ, ਘੱਟ ਨੰਬਰਾਂ ਦੇ ਨਾਲ ਮਨੀਸ਼ ਜੀ ਅੱਜ ਬੱਚੇ ਨੂੰ ਦਾਖਲਾ ਵੀ ਮਿਲ ਰਿਹਾ, ਕਾਸ ਲੈਟਰ ਵੀ ਮਿਲ ਰਿਹਾ ਤੇ ਸਮੇਂ ਸਿਰ ਵੀਜ਼ਾ ਵੀ ਅੱਜ ਬੱਚਿਆਂ ਨੂੰ ਸਤੰਬਰ ਦੋ ਹਜ਼ਾਰ ਚੌਵੀ ਇਨਟੇਕ ਦੇ ਮਿਲਣੇ ਸ਼ੁਰੂ ਹੋ ਗਏ ਜੀ।
ਜੀ। ਸੋ ਜਿੰਨੇ ਕਰੇਜ਼ ਦੇ ਨਾਲ ਬੱਚਾ ਇੰਗਲੈਂਡ ਵੱਲ ਨੂੰ ਤੁਰਿਆ ਸੀ, ਉਹੀ ਕਰੇਜ਼ ਇੱਕਦਮ ਰੁਕ ਗਿਆ, ਠੱਲ ਪੈ ਗਈ ਜਦੋਂ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਯੂਕੇ ਦੇ ਵਿੱਚ ਹੁਣ ਕੰਮ ਨਹੀਂ ਮਿਲਦਾ ਪਿਆ। ਬੱਚਾ ਇੱਥੋਂ ਜਾਂਦਾ, ਬੱਚਾ ਕਹਿੰਦਾ ਜੀ ਯੂਕੇ ਕੰਟਰੀ ਤਾਂ ਬਹੁਤ ਸੋਹਣੀ ਹੈ, ਮੁਲਕ ਬਹੁਤ ਸੋਹਣਾ ਹੈ, ਪਰ ਜਦੋਂ ਪੜ੍ਹਾਈ ਦੇ ਨਾਲ ਅਸੀਂ ਕੰਮ ਕਰਦੇ ਹਾਂ ਤੇ ਜਾਂ ਤਾਂ ਸਾਨੂੰ ਕੰਮ ਘੱਟ ਮਿਲਦਾ ਪਿਆ, ਜਾਂ ਉਹ ਬੱਚੇ ਜਿਨ੍ਹਾਂ ਨੇ ਪੜ੍ਹਾਈ ਪੂਰੀ ਕਰ ਲਈ ਆ, ਹੁਣ ਉਹ ਵਰਕ ਪਰਮਿਟ ਤੇ ਜਿਨ੍ਹਾਂ ਨੇ ਸ਼ਿਫਟ ਹੋਣਾ, ਉਹ ਕਹਿੰਦੇ ਜੀ ਹਾਲਾਤ ਬਹੁਤ ਮਾੜੇ, ਕੰਮ ਨਹੀਂ ਮਿਲਦਾ। ਸੋ ਇਹ ਹਾਲਾਤਾਂ ਤੇ ਵੀ ਚਰਚਾ ਕਰ ਲਈਏ ਕਿ ਇਹ ਗੱਲ ਸੱਚ ਆ ਜਾਂ ਫਿਰ ਉਹੀ ਕੈਨੇਡਾ ਵਾਲੀ ਗੱਲ ਆ ਕਿ ਜਿਹੜਾ ਇੰਗਲੈਂਡ ਪਹੁੰਚ ਗਿਆ ਉਹ ਕਹਿੰਦਾ ਜੀ ਮੇਰਾ ਕੋਈ ਸਗਾ ਸੰਬੰਧੀ, ਮੇਰਾ ਰਿਸ਼ਤੇਦਾਰ, ਮੇਰਾ ਜਾਣਕਾਰ ਉੱਥੇ ਹੁਣ ਨਾ ਆਵੇ ਤੇ ਮੈਂ ਨੈਗੇਟਿਵਿਟੀ ਫੈਲਾ ਦਾਂ। ਤੇ ਅਸੀਂ ਹਰ ਵਾਰ ਇਹੀ ਗੱਲ ਕਹਿੰਦੇ ਕਿ ਜੇਕਰ ਕੰਮ ਨਹੀਂ ਹੈਗਾ ਤਾਂ ਬੱਚਾ ਆਪ ਕਿਉਂ ਨਹੀਂ ਯੂਕੇ ਛੱਡ ਕੇ ਇੰਡੀਆ ਵਾਪਸ ਕਿਉਂ ਨਹੀਂ ਆ ਜਾਂਦਾ?
ਆਪ ਕਿਉਂ? ਬਿਲਕੁਲ ਬਿਲਕੁਲ
ਥੋੜਾ ਚਾਨਣਾ ਇੱਥੇ ਵੀ ਪਾਓ ਕਿ ਕੰਮ ਕਰਦੇ ਹਾਲਾਤ ਕੀ ਉੱਥੇ।
ਮਨੀਸ਼ ਜੀ, ਬਿਲਕੁਲ ਜੋ ਅਸੀਂ ਜੋ ਦੋਨੋਂ ਗੱਲਾਂ ਬੋਲੀਆਂ ਨੇ ਬਿਲਕੁਲ ਇਹ ਸੱਚ ਹੈਗੀਆਂ ਨੇ। ਦੇਖੋ, ਪਹਿਲੀ ਗੱਲ ਤਾਂ ਜੋ ਬੱਚਿਆਂ ਨੇ ਥੋੜਾ ਜਿਹਾ ਨਾ ਆਪਣਾ ਕਰੇਜ਼ ਘੱਟ ਕੀਤਾ ਸੀ ਯੂਕੇ ਵੱਲੀ, ਉਹ ਇੱਕ ਅਫਵਾਹ ਸੀਗੀ ਵੀ ਯੂਕੇ ਨੇ ਜਿਹੜਾ ਹੁਣ ਪੋਸਟ ਸਟੱਡੀ ਵਰਕ ਪਰਮਿਟ ਹੈਗਾ, ਜਿਹਦੇ ਕਰਕੇ ਬੱਚਾ ਦੇਖੋ ਜਾਣਾ ਸ਼ੁਰੂ ਹੋਇਆ ਸੀ ਅੱਜ ਤੋਂ ਚਾਰ ਸਾਲ ਪਹਿਲਾਂ। ਦੋ ਹਜ਼ਾਰ ਦਸ ਤੋਂ ਬਾਅਦ ਬੱਚਾ ਯੂਕੇ ਦੀ ਫਾਈਲ ਨਹੀਂ ਲਾ ਰਿਹਾ ਸੀ, ਚਾਰ ਸਾਲ ਪਹਿਲਾਂ ਜਾਣਾ ਸ਼ੁਰੂ ਕਿਉਂ ਹੋਇਆ ਸੀ? ਗਵਰਨਮੈਂਟ ਨੇ ਅਨਾਉਂਸਮੈਂਟ ਕੀਤੀ ਸੀ ਵੀ ਅਸੀਂ ਬੱਚੇ ਨੂੰ ਪੜ੍ਹਾਈ ਤੋਂ ਬਾਅਦ ਵਰਕ ਪਰਮਿਟ ਦੇਵਾਂਗੇ। ਹੁਣ ਪਿੱਛੇ ਜੇ ਅਫਵਾਹ ਆਈ ਸੀ ਵੀ ਜੀ ਉਹ ਵਰਕ ਪਰਮਿਟ ਦੇਣਾ ਬੰਦ ਕਰ ਦੇਗੀ। ਲੇਟੈਸਟ ਨਿਊਜ਼ ਹੈ ਜੀ ਅੱਜ ਦੀ, ਤੁਸੀਂ ਚੈੱਕ ਕਰ ਸਕਦੇ ਹੈਗੇ ਹੋ, ਯੂਕੇ ਗਵਰਨਮੈਂਟ ਨੇ ਸਾਫ਼ ਕਰਤਾ ਆ ਵੀ ਅਸੀਂ ਪੋਸਟ ਸਟੱਡੀ ਵਰਕ ਪਰਮਿਟ ਬੰਦ ਨਹੀਂ ਕਰਾਂਗੇ। ਇਹ ਪੋਸਟ ਸਟੱਡੀ ਵਰਕ ਪਰਮਿਟ ਆਉਣ ਵਾਲੇ ਜਿਹੜੇ ਵੀ ਇਨਟੇਕ ਹੈ, ਚਾਹੇ ਉਹ ਸਤੰਬਰ ਦੀ ਗੱਲ ਕਰੀਏ ਜਾਂ ਨੈਕਸਟ ਜਨਵਰੀ ਦੀ ਗੱਲ ਕਰੀਏ, ਇਹ ਇਦਾਂ ਹੀ ਪੋਸਟ ਸਟੱਡੀ ਵਰਕ ਪਰਮਿਟ ਬੱਚਿਆਂ ਨੂੰ ਮਿਲੇਗਾ। ਸੋ ਦੂਜੀ ਗੱਲ ਤੇ ਉਹਨੇ ਮੇਰੇ ਜੀ ਕੰਮ ਕੰਮ ਦੇਖੋ, ਅੱਜ ਜਿਹੜਾ ਬੱਚਾ ਜਾ ਰਿਹਾ ਆ ਬੈਚਲਰ ਡਿਗਰੀ ਤੋਂ ਬਾਅਦ ਮਾਸਟਰ ਡਿਗਰੀ ਕਰਨ ਵਾਸਤੇ, ਜਾਂ ਉਹ ਪਲੱਸ ਟੂ ਤੋਂ ਬਾਅਦ ਟੌਪ ਅਪ ਦੇ ਲਈ ਜਾ ਰਿਹਾ, ਜਿਹਦਾ ਇੱਕ ਸਾਲ ਦਾ ਕੋਰਸ ਆ। ਮਨੀਸ਼ ਜੀ, ਇੱਕ ਸਾਲ ਦਾ ਕੋਰਸ ਜਿਹੜੇ ਬੱਚੇ ਦਾ ਹੈ, ਉਹਦੇ ਲਈ ਯੂਕੇ ਬਹੁਤ ਹੀ ਵਧੀਆ ਕੰਟਰੀ ਆ, ਚਾਹੇ ਉਹਨੇ ਬੈਚਲਰ ਡਿਗਰੀ ਕੰਪਲੀਟ ਕਰਨੀ ਆ, ਚਾਹੇ ਉਹਨੇ ਮਾਸਟਰ ਡਿਗਰੀ ਕੰਪਲੀਟ ਕਰਨੀ ਆ। ਸੋ ਦੂਜੀ ਗੱਲ, ਕਿਉਂਕਿ ਇੱਕ ਸਾਲ ਦਾ ਕੋਰਸ ਉਹਨੂੰ ਕਰਨ ਤੋਂ ਬਾਅਦ ਡਾਇਰੈਕਟਲੀ ਦੋ ਸਾਲ ਦਾ ਪੋਸਟ ਸਟੱਡੀ ਵਰਕ ਪਰਮਿਟ ਮਿਲਦਾ ਆ। ਦੂਜਾ, ਜਿਹੜਾ ਬੱਚਾ ਜਾ ਰਿਹਾ ਹੈ ਅੱਜ ਜੀ, ਉਹ ਕੁਛ ਨਾ ਕੁਛ ਕੰਮ ਸਿੱਖ ਕੇ ਜਾਂਦਾ, ਆਪਣਾ ਡਰਾਈਵਿੰਗ ਲਾਇਸੈਂਸ ਬਣਾ ਕੇ ਜਾਂਦਾ ਆ, ਆਪਣੀ ਪੀਸੀਸੀ ਨਾਲ ਲੈ ਕੇ ਜਾਂਦਾ। ਦੇਖੋ, ਬਹੁਤ ਛੋਟੀਆਂ ਛੋਟੀਆਂ ਟੈਕਨੀਕਲ ਗੱਲਾਂ ਨੇ ਜੀ। ਅੱਜ ਬੱਚੇ ਨੂੰ ਜੇ ਜੌਬ ਮਿਲ ਵੀ ਜਾਂਦੀ ਆ, ਜੌਬ ਮਿਲਣ ਤੋਂ ਬਾਅਦ ਕੰਪਨੀ ਕਹਿੰਦੀ ਹੈ ਜੀ ਤੁਸੀਂ ਆਪਣੀ ਪੀਸੀਸੀ ਦਿਓ।
ਪੀਸੀਸੀ ਬੱਚਾ ਉੱਥੋਂ ਅਪਲਾਈ ਕਰਦਾ, ਇੰਡੀਆ ਦੇ ਵਿੱਚ ਰਿਪੋਰਟ ਭੇਜਣ ਨੂੰ, ਸਾਰਾ ਕੁਝ ਕਰਨ ਨੂੰ ਤਕਰੀਬਨ ਚਾਰ ਤੋਂ ਪੰਜ ਮਹੀਨੇ ਦਾ ਸਮਾਂ ਲੱਗ ਜਾਂਦਾ ਆ।
ਹੂੰ
ਸੋ ਉਹ ਚਾਰ ਤੋਂ ਪੰਜ ਮਹੀਨੇ ਬੰਦੇ ਨੂੰ ਜੌਬ ਮਿਲਣ ਦੇ ਬਾਵਜੂਦ ਵੀ ਕਈ ਵਾਰ ਵਿਹਲਾ ਰਹਿਣਾ ਪੈਂਦਾ ਆ।
ਹੂੰ
ਜਾਂ ਡਰਾਈਵਿੰਗ ਲਾਇਸੈਂਸ ਦੀ ਗੱਲ ਕਰੀਏ, ਉਹ ਨਹੀਂ ਆਪਾਂ ਬਣਾ ਕੇ ਲੈ ਕੇ ਜਾ ਰਹੇ, ਕਿਉਂਕਿ ਵੀਜ਼ਾ ਤਾਂ ਅੱਜ ਤੁਸੀਂ ਬਹੁਤ ਹੀ ਕੰਸਲਟੈਂਟ ਪੰਜਾਬ ਦੇ ਵਿੱਚ ਹੈਗੇ ਆ, ਬਹੁਤ ਛੋਟੇ-ਛੋਟੇ ਸ਼ਹਿਰਾਂ ਦੇ ਵਿੱਚ ਵੀ ਆਪਾਂ ਦੇਖਦੇ ਆ ਵੀ ਵੀਜ਼ਾ ਲੋਕਾਂ ਨੇ ਉੱਥੋਂ ਫਾਈਲ ਫੜਦੇ ਆ, ਚੰਡੀਗੜ੍ਹ ਦੇ ਦਿੰਦੇ ਆ, ਚੰਡੀਗੜ੍ਹੋਂ ਬੰਦਾ ਕੋਈ ਦਿੱਲੀ ਦੇ ਦਿੰਦਾ, ਦਿੱਲੀੋਂ ਕੋਈ ਗੁਜਰਾਤ ਦੇ ਦਿੰਦਾ ਆ। ਬਹੁਤ ਇਦਾਂ ਇਹ ਸਰਕਲ ਸਾਰਾ ਘੁੰਮ ਰਿਹਾ ਆ। ਸੋ ਇੱਕ global visa helpline ਵਰਗੀ ਕੰਪਨੀ ਦੀ ਆਪਾਂ ਗੱਲ ਕਰੀਏ, ਜਿਹੜੀਆਂ ਤੁਹਾਡੇ ਪੁਆਇੰਟ ਉੱਥੇ ਜਾ ਕੇ ਕੰਮ ਆਣੇ ਆ, ਤੁਹਾਨੂੰ ਜੌਬ ਦੀ ਅਸਿਸਟੈਂਸ ਕਿੱਦਾਂ ਦੇਣੀ ਆ, ਤੁਹਾਨੂੰ ਜੌਬ ਮਿਲਣੀ ਕਿੱਦਾਂ ਆ, ਕਿਹੜੀਆਂ ਜੌਬਾਂ ਉੱਥੇ ਹੈਗੀਆਂ ਨੇ, ਕਿਹਨਾਂ ਦੀ ਡਿਮਾਂਡ ਹੈਗੀ ਆ, ਉਹ ਸਾਰੀਆਂ ਚੀਜ਼ਾਂ ਮਨੀਸ਼ ਜੀ ਅਸੀਂ ਨਾਲ ਦੀ ਨਾਲ ਬੱਚੇ ਨੂੰ ਗਾਈਡ ਕਰਦੇ ਆ। ਬਾਕੀ ਮਨੀਸ਼ ਜੀ, ਲੋਕੇਸ਼ਨ ਵਾਈਜ਼ ਬਹੁਤ ਡਿਪੈਂਡ ਕਰਦਾ ਵੀ ਕਿਹੜੀ ਲੋਕੇਸ਼ਨ 'ਚ ਕਿੰਨਾ ਕੁ ਕੰਮ ਹੈਗਾ। ਉਹ ਵੀ ਬੱਚੇ ਨੂੰ ਬਹੁਤ ਧਿਆਨ ਨਾਲ ਆਪਣਾ ਦੇਖ ਕੇ ਸਿਲੈਕਸ਼ਨ ਕਰਨੀ ਚਾਹੀਦੀ ਆਪਣੀ ਯੂਨੀਵਰਸਿਟੀ ਦੀ ਤੇ ਆਪਣੀ ਅਕੋਮੋਡੇਸ਼ਨ ਦੀ। ਜੇ ਤੁਹਾਨੂੰ ਜਾਂਦਿਆਂ ਨੂੰ ਕੋਈ ਸਹੀ ਅਕੋਮੋਡੇਸ਼ਨ ਮਿਲ ਜਾਏਗਾ, then ਤੁਸੀਂ ਆਪਣਾ ਅਕੋਮੋਡੇਸ਼ਨ ਦਾ ਜਿਹੜਾ ਲੱਭਣ ਦਾ ਸਮਾਂ ਖਰਾਬ ਕਰਨਾ ਸੀ, ਉਹਨੂੰ ਤੁਸੀਂ ਇੱਕ ਜੌਬ ਲੱਭਣ ਦੇ ਵਿੱਚ ਲਗਾ ਸਕਦੇ ਹੋ। ਬਾਕੀ ਛੋਟੇ ਛੋਟੇ ਹੋਰ ਜੋ ਡਾਕੂਮੈਂਟੇਸ਼ਨ ਹੈਗੇ ਆ, ਜਿਹਦੇ ਵਿੱਚ ਤੁਹਾਨੂੰ ਜੌਬ ਦੀ ਜ਼ਰੂਰਤ ਆ ਜਾਂ ਕੋਈ ਨਾ ਕੋਈ ਕੰਮ ਸਿੱਖ ਕੇ ਜਾਣਾ, ਉਹਦੀ ਵੀ ਸਾਡੇ ਕੋਲ ਬਹੁਤ ਵੱਡੀ ਲਿਸਟ ਆ ਵੀ ਤੁਸੀਂ ਕਿਸ ਕੰਮ ਨੂੰ ਜਿਹੜਾ ਹੈਗਾ ਉਰੇ ਸਿੱਖ ਕੇ ਉੱਥੇ ਜਾ ਕੇ ਈਜ਼ੀਲੀ ਆਪਣੀ ਜੌਬ ਲੈ ਸਕਦੇ ਹੋ ਜੀ।
ਗੁਰਮਿੰਦਰ ਸ਼ੇਰਗਿੱਲ ਜੀ ਸਾਡੇ ਨਾਲ ਗੱਲਬਾਤ ਕਰ ਰਹੇ ਨੇ। ਕੋਈ ਹੋਰ ਸਵਾਲ ਪੁੱਛਣਾ ਚਾਹੁੰਦੇ ਹੋ? ਸ਼ੋਅ ਦੇ ਦੌਰਾਨ ਅਸੀਂ ਟੀਵੀ ਸਕਰੀਨ ਤੇ ਇੱਕ ਨੰਬਰ ਚਲਾ ਰਹੇ ਹਾਂ, ਉਸ ਨੰਬਰ ਤੇ ਕਾਲ ਕਰ ਸਕਦੇ ਹੋ। ਪਰ ਪੰਜਾਬ ਦੇ ਬਹੁਤ ਸਾਰੇ ਬੱਚੇ ਐਸੇ ਹੋਣਗੇ ਜਿਹੜੇ ਹਜੇ ਵੀ ਡਾਊਟਫੁਲ ਹੋਣਗੇ ਕਿ ਅਸੀਂ ਇੰਗਲੈਂਡ ਦਾ ਜਾਂ ਯੂਕੇ ਦਾ ਵੀਜ਼ਾ ਅਪਲਾਈ ਕਰੀਏ, ਸਟੂਡੈਂਟ ਵੀਜ਼ਾ, ਕਿ ਨਾ ਕਰੀਏ। ਫੋਨ ਤੇ ਇਨਫੋਰਮੇਸ਼ਨ ਜ਼ਰੂਰ ਤੁਸੀਂ ਲੈ ਸਕਦੇ ਹੋ, ਬਟ the thing is ਕਿ ਜਿਹੜੇ ਟੈਲੀਕਾਲਰ ਨੇ ਤੁਹਾਨੂੰ ਫੋਨ ਤੇ ਇਨਫੋਰਮੇਸ਼ਨ ਦੇਣੀ ਆ, ਕੀ ਉਹ ਇਨਫੋਰਮੇਸ਼ਨ ਦੇਣ ਤੋਂ ਪਹਿਲਾਂ ਉਹਨੇ ਤੁਹਾਡੇ ਕਾਗਜ਼ਾਤ, ਤੁਹਾਡੇ ਦਸਵੀਂ ਦਾ ਸਰਟੀਫਿਕੇਟ, ਬਾਰ੍ਹਵੀਂ ਦਾ ਸਰਟੀਫਿਕੇਟ, ਤੁਹਾਡਾ ਆਇਲਸ, ਤੁਹਾਡੀ ਬੈਕਗ੍ਰਾਉਂਡ ਦੇਖੀ ਹੈ ਕਿ ਨਹੀਂ ਦੇਖੀ? ਨਹੀਂ ਦੇਖੀ। ਇਸ ਕਰਕੇ ਇੱਕ ਇਨੀਸ਼ੀਏਟਿਵ ਲਿਆ global visa helpline ਨੇ ਹੁਣ ਤੁਹਾਡੇ ਆਪਣੇ ਸ਼ਹਿਰਾਂ ਦੇ ਵਿੱਚ ਆ ਕੇ ਤੁਹਾਨੂੰ ਮਿਲਣ ਦਾ। ਸੋ ਇਹ ਅੰਮ੍ਰਿਤਸਰ ਦੇ ਵਿੱਚ ਬਾਈ ਤਰੀਕ ਨੂੰ ਤੁਹਾਨੂੰ ਮਿਲ ਸਕਦੇ ਆ। ਸੈਮੀਨਾਰ ਹੋ ਰਿਹਾ ਬਾਈ ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ, ਮੋਗਾ ਦੇ ਵਿੱਚ ਪੱਚੀ ਤਰੀਕ ਨੂੰ ਇਹ ਸੈਮੀਨਾਰ ਹੋ ਰਿਹਾ, ਇਸੇ ਮਹੀਨੇ ਦੀ ਪੱਚੀ ਤਰੀਕ, ਪੱਚੀ ਮਈ ਨੂੰ। ਸੋ ਗੁਰਮਿੰਦਰ, ਜਿਵੇਂ ਦੋ ਹਜ਼ਾਰ ਉੱਨੀ ਦੇ ਵਿੱਚ ਵੀਜ਼ਾ ਲੱਗਣੇ ਸ਼ੁਰੂ ਹੋਏ, ਬਿਨਾਂ ਇੰਟਰਵਿਊ ਤੋਂ ਜਿਹੜੀ ਹੈ ਉਹ ਯੂਨੀਵਰਸਿਟੀ ਐਡਮਿਸ਼ਨ ਦਿੰਦੇ ਸੀ, ਵਿਦਆਊਟ ਆਈਲੈਟਸ ਜਿਹੜੀ ਹੈ ਉਹ ਯੂਨੀਵਰਸਿਟੀ ਐਡਮਿਸ਼ਨ ਦਿੰਦੇ ਸੀ, ਕੀ ਅੱਜ ਵੀ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਬੱਚਾ ਅਪਲਾਈ ਕਰੂਗਾ ਤੇ ਉਹ ਬਿਨਾਂ ਆਈਲੈਟਸ ਤੋਂ ਜਾਂ ਬਿਨਾਂ ਇੰਟਰਵਿਊ ਤੋਂ ਐਡਮਿਸ਼ਨ ਕਰਾ ਦੋਗੇ ਬੱਚੇ ਦੀ?
ਬਿਲਕੁਲ। ਹੂੰ ਮਨੀਸ਼ ਜੀ, ਬਿਨਾਂ ਆਈਲੈਟਸ ਤੋਂ, ਬਿਨਾਂ ਇੰਟਰਵਿਊ ਤੋਂ, ਜਿੱਦਾਂ ਆਪਾਂ ਦੱਸ ਰਹੇ ਹਾਂ, ਇਹ ਤਾਂ ਬੈਨੀਫਿਟ ਮਿਲ ਹੀ ਰਿਹਾ ਆ। ਅੱਜ ਤੇ ਚਾਰ ਸਾਲ ਪਹਿਲਾਂ ਅਪਲਾਈ ਕਰਨ ਦੇ ਵਿੱਚ ਇੱਕ ਹੋਰ ਬਹੁਤ ਵੱਡਾ ਡਿਫਰੈਂਸ ਆਇਆ ਆ। ਚਾਰ ਸਾਲ ਪਹਿਲਾਂ ਜਿਹੜੀ ਬੱਚੇ ਦੀ ਇੰਗਲੈਂਡ ਦੀ ਫਾਈਲ ਲੱਗਦੀ ਸੀ, ਉਹਦਾ ਖਰਚਾ ਤਕਰੀਬਨ ਅਠਾਰਾਂ ਤੋਂ ਵੀਹ ਲੱਖ ਰੁਪਏ ਆਉਂਦਾ ਸੀ। ਅੱਜ ਜੇ ਤੁਸੀਂ ਹਾਂਜੀ ਅੱਜ ਤੁਸੀਂ ਜੇ ਆਪਣਾ ਯੂਕੇ ਦਾ ਜੇ ਸਟੂਡੈਂਟ ਵੀਜ਼ਾ ਤੁਸੀਂ ਅਪਲਾਈ ਕਰਦੇ ਹੋ, ਸਾਡੇ ਕੋਲ ਇਦਾਂ ਦੀਆਂ ਯੂਨੀਵਰਸਿਟੀਜ਼ ਅਵੇਲੇਬਲ ਆ ਜਿਨ੍ਹਾਂ 'ਚ ਅਪਲਾਈ ਕਰਕੇ ਤੁਹਾਡਾ ਅੱਠ ਤੋਂ ਦਸ ਲੱਖ ਰੁਪਏ ਬਚ ਸਕਦਾ ਆ।
ਸਾਲ ਦੀ ਫੀਸ ਪਾ ਕੇ।
ਤਕਰੀਬਨ ਅੱਠ ਤੋਂ ਦਸ ਲੱਖ ਰੁਪਏ 'ਚ ਤੁਹਾਡਾ ਘੱਟ ਖਰਚਾ ਆਊਗਾ ਜੋ ਤੁਹਾਡਾ ਚਾਰ ਸਾਲ ਪਹਿਲਾਂ ਖਰਚਾ ਆਉਂਦਾ ਸੀ।
ਹੂੰ
ਸੋ ਜੇ ਤੁਹਾਡੀ ਕੋਈ ਪ੍ਰੈਫਰੈਂਸ ਨਹੀਂ ਹੈ ਲੋਕੇਸ਼ਨ ਦੀ, ਕਿਸੇ ਯੂਨੀਵਰਸਿਟੀ ਦੀ ਪ੍ਰੈਫਰੈਂਸ ਨਹੀਂ ਹੈ, ਤੇ ਦਾਖਲਾ ਲੈ ਸਕਦੇ ਹੋ ਜਿੱਥੇ ਤੁਹਾਡਾ ਖਰਚਾ ਅੱਠ ਤੋਂ ਦਸ ਲੱਖ ਰੁਪਇਆ ਘੱਟ ਆਏਗਾ ਪਹਿਲਾਂ ਨਾਲੋਂ।
ਹੂੰ ਹੂੰ
ਸੋ ਵਿਦਆਊਟ ਆਈਲੈਟਸ ਵੀ ਦਾਖਲਾ ਮਿਲ ਸਕਦਾ ਮਨੀਸ਼ ਜੀ, ਬਿਨਾਂ ਇੰਟਰਵਿਊ ਤੋਂ ਤੁਹਾਨੂੰ ਕਾਸ ਲੈਟਰ ਮਿਲੇਗਾ, ਬਿਨਾਂ ਇੰਟਰਵਿਊ ਤੋਂ ਅੱਜ ਐਮਬੈਸੀ ਤੋਂ ਵੀਜ਼ਾਸ ਵੀ ਆ ਰਹੇ ਆ।
ਤੇ ਇਹਦੇ ਵਿੱਚ ਕੋਈ ਇਹ ਵੀ ਰਿਕੁਆਇਰਮੈਂਟ ਹੈ ਕਿ ਬੱਚਾ ਪਾਸ ਆਊਟ ਇੰਨਾ ਹੋਣਾ ਚਾਹੀਦਾ ਜਾਂ ਇੰਨੇ ਪਰਸੈਂਟ ਨੰਬਰ ਹੋਣੇ ਚਾਹੀਦੇ ਆ, ਜਾਂ ਕੋਈ ਆਈਲੈਟਸ? ਆਈਲੈਟਸ ਚਲੋ ਆਪਾਂ ਕਹਿ ਦਿੱਤਾ ਸਾਨੂੰ ਨਹੀਂ ਚਾਹੀਦਾ, ਪਾਸ ਆਊਟ ਵੀ ਚੱਲੂ ਜਾਂ ਗੈਪ ਚੱਲੂਗਾ?
ਬਿਲਕੁਲ ਨਹੀਂ ਜੀ, ਗੈਪ ਦੀ ਗੱਲ ਇਹ ਆ ਵੀ ਜਿਹੜਾ ਬੱਚੇ ਨੇ ਪਲੱਸ ਟੂ ਕੀਤੀ ਆ, ਪਲੱਸ ਟੂ ਤੋਂ ਬਾਅਦ ਜੇ ਤੁਸੀਂ ਆਪਣੀ ਫਾਈਲ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤਕਰੀਬਨ ਤੁਹਾਡਾ ਚਾਰ ਸਾਲ ਦਾ ਜੇ ਗੈਪ ਹੈਗਾ, ਤੁਸੀਂ ਦੋ ਹਜ਼ਾਰ ਵੀਹ ਪਾਸ ਆਊਟ ਹੈਗੇ ਹੋ, ਦੋ ਹਜ਼ਾਰ ਵੀਹ ਪਾਸ ਆਊਟ ਬੱਚਾ ਅੱਜ ਬੈਚਲਰ ਡਿਗਰੀ ਲਈ ਅੱਗੇ ਅਪਲਾਈ ਕਰ ਸਕਦਾ ਹੈ। ਜੇ ਤੁਸੀਂ ਆਲਰੇਡੀ ਇੱਥੇ ਬੀਏ ਕੀਤੀ ਹੈ ਜਾਂ ਗ੍ਰੈਜੂਏਸ਼ਨ ਕੀਤੀ ਹੈ ਕਿਸੇ ਵੀ ਸਟਰੀਮ ਦੇ ਵਿੱਚ, ਦੋ ਹਜ਼ਾਰ ਦਸ ਪਾਸ ਆਊਟ ਜੀ, ਤਕਰੀਬਨ ਚੌਦਾਂ ਸਾਲ ਦਾ ਗੈਪ ਤੁਹਾਡਾ ਅਸੈਪਟਡ ਹੈਗਾ। ਚੌਦਾਂ ਸਾਲ ਦੇ ਗੈਪ ਦੇ ਨਾਲ ਵੀ ਤੁਸੀਂ ਆਪਣਾ ਵੀਜ਼ਾ ਹਾਸਲ ਕਰ ਸਕਦੇ ਹੋ। ਕੁਛ ਨਾ ਕੁਛ ਕਲੈਰੀਫਿਕੇਸ਼ਨ ਤੁਹਾਨੂੰ ਦੇਣੀ ਜ਼ਰੂਰੀ ਆ। ਜੇ ਤੁਸੀਂ ਕੋਈ ਜੌਬ ਕੀਤੀ ਹੈ, ਤੁਸੀਂ ਕੋਈ ਤੁਹਾਡੇ ਪੇਰੈਂਟਸ ਦਾ ਕੋਈ ਕਾਰੋਬਾਰ ਸੀ, ਤੁਸੀਂ ਉਹ ਨਾਲ ਕਰਦੇ ਰਹੇ ਹੋ, ਉਹ ਤੁਸੀਂ ਵਨ ਟੂ ਵਨ ਕਾਉਂਸਲਿੰਗ ਦੇ ਵਿੱਚ ਆਪਣਾ ਦੱਸ ਸਕਦੇ ਹੋ ਵੀ ਤੁਸੀਂ ਕੀ ਕੰਮ ਕੀਤਾ ਜਾਂ ਉਹਨੇ ਸਮੇਂ ਦੇ ਵਿੱਚ, ਤੇ ਡੈਫੀਨੇਟਲੀ ਤੁਸੀਂ ਚੌਦਾਂ ਸਾਲ ਦੇ ਗੈਪ ਨਾਲ ਵੀ ਅੱਜ ਆਪਣਾ ਵੀਜ਼ਾ ਯੂਕੇ ਦਾ ਹਾਸਲ ਕਰ ਸਕਦੇ ਹੋ।
ਤੇ ਨੰਬਰ ਕਿੰਨੇ ਕੁ ਪਰਸੈਂਟ ਚਾਹੀਦੇ ਆ ਪਲੱਸ ਟੂ ਦੇ ਵਿੱਚੋਂ ਜਾਂ ਫਿਰ ਗ੍ਰੈਜੂਏਸ਼ਨ ਦੇ ਵਿੱਚੋਂ?
ਵੀਰ ਜੀ, ਯੂਨੀਵਰਸਿਟੀ ਜਿਹੜੀਆਂ ਪਲੱਸ ਟੂ ਦੇ ਵਿੱਚ ਬੱਚਿਆਂ ਦੇ ਨੰਬਰ ਅਸੈਪਟ ਕਰਦੀਆਂ ਨੇ, ਜੇ ਤੁਸੀਂ ਵਿਦਆਊਟ ਸਕਾਲਰਸ਼ਿਪ ਜਾਣਾ, ਤੁਹਾਡਾ ਜੇ ਬਜਟ ਥੋੜਾ ਮੋਟਾ ਹੈਗਾ ਆ ਵੀ ਤੁਸੀਂ ਇੱਕ ਹੁਸ਼ਿਆਰ ਬੱਚੇ ਨਾਲੋਂ ਤੁਸੀਂ ਦੋ ਤਿੰਨ ਲੱਖ ਰੁਪਏ ਜ਼ਿਆਦਾ ਖਰਚ ਸਕਦੇ ਹੋ, ਤਾਂ ਅੱਜ ਤੁਸੀਂ ਚਾਲੀ ਪਰਸੈਂਟ ਨੰਬਰਾਂ ਦੇ ਨਾਲ ਵੀ ਵਿਦਆਊਟ ਆਈਲੈਟਸ ਆਪਣਾ ਵੀਜ਼ਾ ਹਾਸਲ ਕਰ ਸਕਦੇ ਹੋ। ਤੁਹਾਡੇ ਪੇਰੈਂਟਸ ਦਾ ਬਜਟ ਘੱਟ ਹੈਗਾ, ਘੱਟ ਖਰਚੇ ਦੇ ਵਿੱਚ ਜਾਣਾ ਚਾਹੁੰਦੇ ਹੋ, ਫਿਰ ਤੁਹਾਡੇ ਜਿਹੜੇ ਨੰਬਰ ਆ ਉਹ ਸੱਠ ਪਰਸੈਂਟ ਹੋਣੇ ਜ਼ਰੂਰੀ ਆ। ਸੱਠ ਪਰਸੈਂਟ ਵਾਲਾ ਨੰਬਰਾਂ ਵਾਲਾ ਬੱਚਾ ਮਨੀਸ਼ ਜੀ ਅੱਜ ਸਿਰਫ ਗਿਆਰਾਂ ਲੱਖ ਰੁਪਏ ਦੇ ਵਿੱਚ ਆਪਣਾ ਯੂਕੇ ਦਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦਾ। ਬੈਚਲਰ ਡਿਗਰੀ ਕੀਤੀ ਆ, ਪੰਤਾਲੀ ਪਰਸੈਂਟ ਨੰਬਰ ਆ, ਬਿਨਾਂ ਸਕਾਲਰਸ਼ਿਪ ਤੋਂ ਜਾ ਸਕਦੇ ਹੋ। ਪੰਜਾਹ ਪਰਸੈਂਟ ਜਾਂ ਪੰਜਾਹ ਪਰਸੈਂਟ ਤੋਂ ਉੱਪਰ ਤੁਹਾਡੇ ਨੰਬਰ ਆ, ਸਕਾਲਰਸ਼ਿਪ ਸੌ ਪਰਸੈਂਟ ਹਾਸਲ ਕਰਕੇ ਆਪਣਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ ਤੁਸੀਂ ਸਿਰਫ ਗਿਆਰਾਂ ਲੱਖ ਰੁਪਏ ਦੇ ਵਿੱਚ ਜੀ।
ਜੀ, ਔਰ ਇਹ ਇਹ ਸਕਾਲਰਸ਼ਿਪ ਇੱਥੇ ਕਲੀਅਰ ਕਰਦੇ ਕਿ ਸੌ ਪਰਸੈਂਟ ਸਕਾਲਰਸ਼ਿਪ ਦਾ ਮਤਲਬ ਫੀਸ ਦੀ ਸੌ ਪਰਸੈਂਟ ਸਕਾਲਰਸ਼ਿਪ ਨਹੀਂ, ਸਕਾਲਰਸ਼ਿਪ ਤੁਹਾਨੂੰ ਸੌ ਪਰਸੈਂਟ ਮਿਲੂਗੀ। ਉਹ ਕਿੰਨੀ ਮਿਲਦੀ ਆ? ਪੰਜ ਪਰਸੈਂਟ ਮਿਲਦੀ ਆ, ਸੱਤ ਪਰਸੈਂਟ ਮਿਲਦੀ ਆ, ਦਸ ਪਰਸੈਂਟ ਸਕਾਲਰਸ਼ਿਪ ਮਿਲਦੀ ਫੀਸ ਦੇ ਵਿੱਚ ਜਾਂ ਪੰਦਰਾਂ ਪਰਸੈਂਟ ਮਿਲਦੀ ਹੈ। ਇਹ ਡਿਪੈਂਡ ਕਰਦਾ ਤੁਹਾਡੇ ਪ੍ਰੋਫਾਈਲ ਤੇ ਔਰ ਡਿਪੈਂਡ ਕਰਦਾ ਯੂਨੀਵਰਸਿਟੀ ਤੇ ਕਿ ਕਿੰਨੇ ਪਰਸੈਂਟ ਦਿੱਤੇ ਆ।
ਯੂਨੀਵਰਸਿਟੀ ਬਾਜੀ ਬਾਕੀ ਮਨੀਸ਼ ਜੀ ਹੁੰਦਾ ਵੀ ਤੁਸੀਂ ਅਪਲਾਈ ਕਦੋਂ ਕਰ ਰਹੇ ਹੋ, ਕਿਉਂਕਿ ਅੱਜ ਜੇ ਯੂਨੀਵਰਸਿਟੀ ਕੋਲ ਸੀਟਸ ਅਵੇਲੇਬਲ ਆ, ਅਸੀਂ ਖਾਸ ਹਰ ਇੱਕ ਯੂਨੀਵਰਸਿਟੀ ਤੋਂ ਸਾਨੂੰ ਇੱਕ ਸੀਟਾਂ ਮਿਲਦੀਆਂ ਨੇ ਵੀ ਅਸੀਂ ਉੱਥੇ ਸੌ ਬੱਚਾ ਭੇਜ ਸਕਦੇ ਹਾਂ, ਕਿਸੇ 'ਚ ਪੰਜਾਹ ਬੱਚੇ ਅਸੀਂ ਭੇਜ ਸਕਦੇ ਹਾਂ।
ਹੂੰ
ਜੇ ਤੁਸੀਂ ਸਮਾਂ ਰਹਿੰਦੇ ਅਪਲਾਈ ਕਰਦੇ ਹੋ, ਦੇਖੋ ਕੋਈ ਵੀ ਕੰਮ ਆ, ਤੁਸੀਂ ਆਪਾਂ ਜਿਵੇਂ ਸਿਆਣੇ ਕਹਿੰਦੇ ਆ ਵੀ ਕੋਈ ਵੀ ਕੰਮ ਕਰਨਾ ਵੀ ਵੀ ਕੱਲ ਕਰੇ ਤਾਂ ਅੱਜ ਕਰ। ਜੇ ਤੁਸੀਂ ਕੋਈ ਵੀ ਕੰਮ ਜਿਹੜਾ ਹੈਗਾ ਸਮਾਂ ਰਹਿੰਦੇ ਆਪਣਾ ਅਪਲਾਈ ਕਰੋਗੇ, ਜਿੱਦਾਂ ਕਿ ਇੱਥੇ ਤੁਸੀਂ ਵੀਜ਼ਾ ਦੀ ਗੱਲ ਕਰ ਰਹੇ ਹੋ, ਐਡਮਿਸ਼ਨ ਦੀ ਗੱਲ ਕਰ ਰਹੇ ਹੋ, ਤਾਂ ਤੁਹਾਡੇ ਹੋਰਾਂ ਬੱਚਿਆਂ ਨਾਲੋਂ ਤੁਹਾਨੂੰ ਬੈਨੀਫਿਟ ਜਿਹੜੇ ਹੈਗੇ ਉਹ ਹੰਡਰਡ ਪਰਸੈਂਟ ਮਿਲਣਗੇ। ਸਮਾਂ ਰਹਿੰਦੇ ਅਪਲਾਈ ਕਰੋ, ਅਪ ਟੂ ਛੇ ਹਜ਼ਾਰ ਤੱਕ ਵੀ ਜੀ, ਜਿਹੜੀ ਛੇ ਹਜ਼ਾਰ ਪਾਉਂਡ ਤਕਰੀਬਨ ਛੇ ਲੱਖ ਰੁਪਇਆ।
ਹੂੰ
ਇਸ ਤੋਂ ਇਲਾਵਾ ਆਪਾਂ ਹੋਰ ਖਰਚਿਆਂ ਦੀ ਗੱਲ ਕਰੀਏ, ਓਵਰਆਲ ਵੱਲੋਂ ਜਿਵੇਂ ਮੈਂ ਦੱਸ ਕੇ ਹਟਿਆ ਵੀ ਅੱਠ ਤੋਂ ਦਸ ਲੱਖ ਰੁਪਇਆ ਤੁਹਾਡਾ ਖਰਚਾ ਬਚ ਸਕਦਾ ਹੈ ਇਹਨਾਂ ਸੈਮੀਨਾਰਾਂ ਦੇ ਵਿੱਚ ਆ ਕੇ ਅਪਲਾਈ ਕਰਨ ਨਾਲ।
ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਦੱਸੋ ਮੈਨੂੰ ਕਿ ਕੁਛ ਇੱਕ ਬੱਚੇ ਜਦੋਂ ਉੱਥੇ ਗੱਲਬਾਤ ਕਰਦੇ ਆ, ਉਹ ਕਹਿੰਦੇ ਜੀ ਜਿਵੇਂ ਕੈਨੇਡਾ ਦੇ ਵਿੱਚ ਹਾਊਸ ਕ੍ਰਾਈਸਿਸ ਚੱਲ ਰਿਹਾ, ਹਾਊਸਿੰਗ, ਉਵੇਂ ਯੂਕੇ ਦੇ ਵਿੱਚ ਵੀ ਇਸ ਟਾਈਮ ਘਰ ਮਿਲਣੇ ਔਖੇ ਹੋ ਗਏ ਆ, ਤੇ ਖਾਸ ਤੌਰ ਤੇ ਜਿਹੜੇ ਲੰਡਨ ਦੇ ਵਿੱਚ ਰਹਿੰਦੇ ਆ। ਤੇ ਕੀ ਇਹ ਗੱਲ ਸੱਚ ਹੈ ਜਾਂ ਫਿਰ ਇਹ ਵੀ ਮਹਿਜ਼ ਇੱਕ ਅਫਵਾਹ ਹੀ ਆ?
ਦੇਖੋ ਮਨੀਸ਼ ਜੀ, ਜਿਹੜਾ ਘਰ ਮਿਲਣ ਦਾ ਹੈਗਾ ਵੀ ਜੇ ਤੁਸੀਂ ਸੇਮ ਉਹੀ ਗੱਲ ਆ ਗਈ ਪਹਿਲਾਂ ਤਾਂ ਪਲੈਨਿੰਗ ਦੀ, ਤੁਸੀਂ ਅਪਲਾਈ ਕਦੋਂ ਕਰਦੇ ਹੋ, ਵੀਜ਼ਾ ਕਦੋਂ ਆਉਂਦਾ ਹੈ ਤੇ ਤੁਸੀਂ ਸਰਚ ਆਊਟ ਕਦੋਂ ਕਰਦੇ ਹੋ ਆਪਣਾ ਘਰ ਜਿਹੜਾ ਹੈਗਾ। ਮੰਨ ਲਓ ਕਿਸੇ ਬੱਚੇ ਨੇ ਸਤੰਬਰ ਦੇ ਵਿੱਚ ਜਾਣਾ ਆ, ਜੇ ਉਹ ਜੂਨ ਜੁਲਾਈ ਦੇ ਵਿੱਚ ਆਪਣਾ ਘਰ ਲੱਭਣਾ ਸ਼ੁਰੂ ਕਰਦਾ, ਮਤਲਬ ਦੋ ਮਹੀਨੇ ਪਹਿਲਾਂ ਜੋ ਲੱਭਣਾ ਸ਼ੁਰੂ ਕਰਦਾ, ਉਹਨੂੰ ਕੋਈ ਦਿੱਕਤ ਨਹੀਂ ਆ। ਈਜ਼ੀਲੀ ਉਹ ਆਪਣਾ ਇੱਥੋਂ ਕੰਟਰੈਕਟ ਕਰਕੇ, ਅਸੀਂ ਵੀ ਉਹਦੇ ਵਿੱਚ ਹੈਲਪ ਕਰਦੇ ਆ ਬੱਚੇ ਦੀ, ਇੱਥੋਂ ਈਜ਼ੀਲੀ ਤੁਸੀਂ ਕੰਟਰੈਕਟ ਕਰਕੇ ਜਾਓ, ਤਿੰਨ ਮਹੀਨੇ ਦਾ ਕਰ ਲਓ, ਛੇ ਮਹੀਨੇ ਦਾ ਕਰ ਲਓ, ਤੇ ਤੁਹਾਨੂੰ ਅਕਮੋਡੇਸ਼ਨ ਜਾਂਦੇ ਨੂੰ ਤੁਹਾਡੇ ਰੈਡੀ ਪਈ ਹੋਏਗੀ। ਜੇਕਰ ਤੁਸੀਂ ਬਹੁਤ ਲੇਟ ਅਪਲਾਈ ਕਰ ਰਹੇ ਹੋ, ਤੁਸੀਂ ਦੋ ਦਿਨ ਪਹਿਲਾਂ ਆਪਣਾ ਹਲੇ ਸੋਚ ਰਹੇ ਸੀ ਕਿ ਵੀ ਅਸੀਂ ਜਾਣਾ ਆ ਤੇ ਤੁਸੀਂ ਨਾਲ ਦੀ ਨਾਲ ਵੀਜ਼ਾ ਲੈ ਕੇ ਹੁਣ ਬਿਨਾਂ ਪਲਾਨ ਕੀਤੇ ਜਾਓਗੇ ਤਾਂ ਘਰ ਲੱਭਣਾ ਬਹੁਤ ਮੁਸ਼ਕਿਲ ਹੈ, ਖਾਸ ਕਰਕੇ ਲੰਡਨ ਦੇ ਵਿੱਚ। ਲੰਡਨ ਤੋਂ ਬਾਹਰ ਤੁਸੀਂ ਕਿਸੇ ਵੀ ਯੂਨੀਵਰਸਿਟੀ ਦੇ ਵਿੱਚ ਕਰਦੇ ਹੋ ਮਨੀਸ਼ ਜੀ, ਡਾਇਰੈਕਟਲੀ ਅਸੀਂ ਜਿਹੜੀ ਅਕਮੋਡੇਸ਼ਨ ਹੈਗੀ ਆ ਬਾਹਰ ਨਾਲੋਂ ਬਹੁਤ ਸਸਤੀ ਅਸੀਂ ਯੂਨੀਵਰਸਿਟੀ ਦੇ ਵਿੱਚ ਹੀ ਪ੍ਰੋਵਾਈਡ ਕਰਵਾ ਕੇ ਦੇ ਰਹੇ ਹਾਂ। ਬਹੁਤ ਸਾਰੀਆਂ ਇਦਾਂ ਦੀਆਂ ਯੂਨੀਵਰਸਿਟੀਜ਼ ਨੇ ਜਿਹੜੀਆਂ ਤੁਹਾਨੂੰ ਖੁਦ ਅਕਮੋਡੇਸ਼ਨ ਦੇ ਰਹੀਆਂ ਨੇ, ਤੇ ਬਾਹਰ ਜੇ ਰੇਟ ਪੰਜ ਸੌ ਪਾਉਂਡ ਆ ਨਾ ਤੁਹਾਡਾ ਇੱਕ ਮਹੀਨੇ ਦਾ, ਤਾਂ ਉੱਥੇ ਤੁਹਾਨੂੰ ਦੋ ਸੌ ਪਾਉਂਡ ਦੇ ਵਿੱਚ ਅਕਮੋਡੇਸ਼ਨ ਮਿਲੇਗੀ, ਬਟ ਲੰਡਨ ਤੋਂ ਬਾਹਰ, ਕਿਉਂਕਿ ਲੰਡਨ ਬਹੁਤ ਹੀ ਜ਼ਿਆਦਾ ਇੱਕ ਛੋਟਾ ਸ਼ਹਿਰ ਅਮਨੀਤ ਜੀ, ਉੱਥੇ ਬਹੁਤ ਜ਼ਿਆਦਾ ਸਪੇਸ ਨਹੀਂ ਹੈਗੀ ਯੂਨੀਵਰਸਿਟੀਆਂ ਕੋਲ, ਇੱਕ ਤਰ੍ਹਾਂ ਦੇ ਕੈਂਪਸ ਆ ਜਿਹੜੇ ਉਹ ਥੋੜੇ ਛੋਟੇ ਆ।
ਹੂੰ ਹੂੰ
ਉਹੀ ਆਪਾਂ ਲੰਡਨ ਤੋਂ ਬਾਹਰ ਯੂਨੀਵਰਸਿਟੀਜ਼ ਦੇ ਦੇਖਦੇ, ਉਹਨਾਂ ਦੇ ਕੈਂਪਸ ਬਹੁਤ ਵੱਡੇ ਆ ਤੇ ਅੱਧ ਰੇਟ ਦੇ ਵਿੱਚ ਤੁਹਾਨੂੰ ਅਕਮੋਡੇਸ਼ਨ ਅਸੀਂ ਪ੍ਰੋਵਾਈਡ ਕਰਾ ਕੇ ਦੇਵਾਂਗੇ।
ਜੀ। ਸੋ ਇਸੇ ਲਈ ਜਿਹੜੇ ਸੈਮੀਨਾਰਸ ਆਰਗੇਨਾਈਜ਼ ਕਰ ਰਹੇ ਨੇ, ਉਹਦਾ ਰੀਜ਼ਨ ਇਹੀ ਹੈ ਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਇਸ ਸ਼ੋਅ ਦੇ ਵਿੱਚ ਅਸੀਂ ਨਹੀਂ ਕਰ ਪਾਉਂਦੇ, ਸਮਾਂ ਥੋੜਾ ਹੁੰਦਾ, ਉਹ ਤੁਸੀਂ ਮਿਲ ਕੇ ਕਰ ਸਕਦੇ ਹੋ। ਇੱਕ ਮੇਰੇ ਦਿਮਾਗ ਦੇ ਵਿੱਚ ਦਸ ਸਵਾਲ ਮੈਂ ਇਹਨਾਂ ਨੂੰ ਪੁੱਛ ਸਕਦਾ, ਤੁਸੀਂ ਸੌ ਬੰਦੇ ਦਸ ਦਸ ਸਵਾਲ ਲੈ ਕੇ ਆਓਗੇ ਤਾਂ ਹਜ਼ਾਰ ਸਵਾਲ ਬਣ ਜਾਂਦਾ। ਇਹ ਸੈਮੀਨਾਰ ਤੁਹਾਡੇ ਆਪਣੇ ਸ਼ਹਿਰਾਂ ਦੇ ਵਿੱਚ ਕਰਵਾ ਰਹੇ ਨੇ। ਡੇਟਸ ਮੈਂ ਇੱਕ ਵਾਰ ਫਿਰ ਤੋਂ ਦੱਸ ਦੇਣਾ, ਬਾਈ ਮਈ ਨੂੰ ਸੈਮੀਨਾਰ ਅੰਮ੍ਰਿਤਸਰ 'ਚ ਹੋਊਗਾ ਜੀ, ਪੱਚੀ ਮਈ ਨੂੰ ਸੈਮੀਨਾਰ ਮੋਗੇ 'ਚ ਔਰ ਸਤਾਈ ਤਰੀਕ ਨੂੰ ਸੈਮੀਨਾਰ ਜਲੰਧਰ 'ਚ ਹੋ ਰਿਹਾ। ਲੋਕੇਸ਼ਨ, ਵੈਨਿਊ ਬਾਰੇ ਅਗਰ ਕੋਈ ਡਿਸਕਸ਼ਨ ਕਰਨਾ ਚਾਹੁੰਦੇ ਹੋ, ਪੁੱਛਣਾ ਚਾਹੁੰਦੇ ਹੋ ਤਾਂ ਟੀਵੀ ਸਕਰੀਨ ਤੇ ਨੰਬਰ ਜਿਹੜਾ ਚੱਲ ਰਿਹਾ, ਤੁਸੀਂ ਜਿਹੜੀ ਆ ਇਨਫੋਰਮੇਸ਼ਨ ਲੈ ਸਕਦੇ ਹੋ ਕਿ ਸੈਮੀਨਾਰ ਕਿੱਥੇ ਹੋ ਰਿਹਾ, ਲੋਕੇਸ਼ਨ ਪੁੱਛ ਸਕਦੇ ਹੋ ਔਰ ਆਪਣੇ ਪੇਰੈਂਟਸ ਨਾਲ ਸੈਮੀਨਾਰ ਦਾ ਹਿੱਸਾ ਬਣ ਕੇ ਤੁਸੀਂ ਸਵਾਲ ਜਵਾਬ ਕਰ ਸਕਦੇ ਹੋ, ਪੁੱਛ ਸਕਦੇ ਹੋ। ਅਪਲਾਈ ਕਰਨਾ ਨਹੀਂ ਕਰਨਾ ਤੁਹਾਡੀ ਮਰਜ਼ੀ ਹੈ, ਪਰ ਇੱਕ ਚੰਗੀ ਸਲਾਹ ਜ਼ਰੂਰ ਲਓ ਜਦੋਂ ਤੁਸੀਂ ਆਪਣੇ ਕਿਸੇ ਵੀ ਮੁਲਕ ਦਾ StudyVisa ਅਪਲਾਈ ਕਰਨਾ। ਜ਼ਿਆਦਾ ਜਾਣਕਾਰੀ ਲਈ ਟੀਵੀ ਸਕਰੀਨ ਤੇ ਚੱਲ ਨੰਬਰ ਤੇ ਕਾਲ ਕਰ ਸਕਦੇ ਹੋ। ਸੋ ਜਦੋਂ ਵੀ ਕਿਸੇ ਕੰਸਲਟੈਂਟ ਕੋ ਅਪਲਾਈ ਕਰਨਾ ਹੈ, ਉਹਦੀ ਡਿਟੇਲ ਚੈੱਕ ਕਰ ਲਓ, ਬੈਕਗ੍ਰਾਉਂਡ ਚੈੱਕ ਕਰ ਲਓ, ਸਹੀ ਕਾਗਜ਼ਾਂ ਦੇ ਨਾਲ ਅਪਲਾਈ ਕਰੋ, ਕੋਈ ਫਰਜ਼ੀ ਪੇਪਰ ਦਾ ਇਸਤੇਮਾਲ ਨਾ ਕਰੋ। ਸੋ ਗੁਰਮੰਦਰ ਜੀ, ਇਨਟੇਕ ਦੀ ਗੱਲ ਕਰ ਲਈਏ, ਅਗੇਨ ਸਾਲ ਕੁ ਪਿੱਛੇ ਚੱਲ ਜਾਈਏ ਤਾਂ ਯੂਨੀਵਰਸਿਟੀਆਂ ਨਖਰੇ ਕਰਦੀਆਂ ਪਈਆਂ ਸੀ, ਇਨਟੇਕ ਹੈ ਨਹੀਂ, ਡੈਫਰ ਕਰ ਲਓ, ਕੈਸ਼ ਨਹੀਂ ਮਿਲਣਾ, ਅਗਲੇ ਇਨਟੇਕ ਚ ਲੈ ਲਓ। ਹੁਣ ਅੱਜ ਅਸੀਂ ਮਈ ਚ ਬੈਠੇ ਹਾਂ ਤੇ ਅੱਜ ਅਗਰ ਬੱਚਾ ਅਪਲਾਈ ਕਰਦਾ, ਇਹਨੂੰ ਇਨਟੇਕ ਕਿਹੜਾ ਮਿਲੂ? ਸਤੰਬਰ ਮਿਲੂਗਾ ਜਾਂ ਫਿਰ ਜਨਵਰੀ ਦੋ ਹਜ਼ਾਰ ਪੱਚੀ ਦੀ ਵੇਟ ਕਰਨੀ ਪਊਗੀ?
ਮਨੀਸ਼ ਜੀ, ਜਿਹੜੇ ਬੱਚੇ ਕੋਲ ਆਪਣੇ ਡਾਕੂਮੈਂਟੇਸ਼ਨ ਰੈਡੀ ਆ, ਐਲ ਓ ਆਰ ਐਮ ਓ ਆਈ ਤੁਸੀਂ ਬਣਾਇਆ ਆ, ਤੁਹਾਡੇ ਕੋਲ ਫੰਡ ਕੁਛ ਨਾ ਕੁਛ ਹੈਗੇ ਆ, ਜਲਦੀ ਤੁਸੀਂ ਜਾਣਾ ਚਾਹੁੰਦੇ ਹੋ, ਪੇਮੈਂਟ ਤੁਹਾਡੇ ਕੋਲ ਰੈਡੀ ਆ, ਬਟ ਤੁਹਾਡੇ ਕੋਲ ਪੈਸੇ ਹੈਗੇ ਆ ਵੀ ਅਸੀਂ ਨਾਲ ਦੀ ਨਾਲ ਪੇਮੈਂਟ ਦੇ ਕੇ ਆਪਣਾ ਫਲਾਈ ਕਰ ਸਕਦੇ ਹਾਂ, ਤੁਹਾਡੇ ਲਈ ਜੂਨ ਇਨਟੇਕ ਸਾਡੇ ਕੋਲ ਅਵੇਲੇਬਲ ਹੈਗਾ। ਜੂਨ ਇਨਟੇਕ ਲਈ ਤੁਸੀਂ ਸੈਮੀਨਾਰ ਦੇ ਵਿੱਚ ਆ ਕੇ ਅਪਲਾਈ ਕਰ ਸਕਦੇ ਹੋ।
ਤੁਹਾਡੇ ਕੋਲ ਫੰਡ ਨਹੀਂ ਹੈਗੇ, ਤੁਹਾਨੂੰ ਲੱਗਦਾ ਹਲੇ ਅਸੀਂ ਪੈਸੇ ਇਕੱਠੇ ਕਰਨੇ ਆ, ਤਾਂ ਤੁਹਾਡੇ ਕੋਲ ਸਤੰਬਰ ਦੋ ਹਜ਼ਾਰ ਚੌਵੀ ਇਨਟੇਕ ਹੈਗਾ ਆ। ਸਤੰਬਰ ਦੋ ਹਜ਼ਾਰ ਚੌਵੀ ਇਨਟੇਕ ਲਈ ਤੁਸੀਂ ਆਪਣਾ ਕੇਸ ਅਪਲਾਈ ਕਰ ਸਕਦੇ ਹੈਗੇ ਹੋ। ਇੱਕ ਮਿੰਟ ਜੀ, ਮੈਂ ਗੱਲ ਹੋਰ ਤੁਹਾਨੂੰ ਦੱਸਣਾ ਚਾਹਾਂਗਾ। ਬਹੁਤ ਵੱਡੀ ਤਾਦਾਦ ਦੇ ਵਿੱਚ ਨਾ ਪੇਰੈਂਟਸ ਦੀ ਇਹ ਮਨ ਦੇ ਵਿੱਚ ਡਰ ਹੈਗਾ ਵੀ ਸਾਡੇ ਬੱਚੇ ਨੂੰ ਜਿਹੜਾ ਕੋਰਸ ਹੈ ਉਹ ਤਿੰਨ ਸਾਲ ਦਾ ਜਾਂ ਚਾਰ ਸਾਲ ਦਾ ਮਿਲ ਰਿਹਾ ਆ, ਵੀ ਤਿੰਨ ਸਾਲ ਦੀ ਫੀਸ ਕਿੱਥੋਂ ਭਰਾਂਗੇ, ਚਾਰ ਸਾਲ ਦੀ ਫੀਸ ਬਹੁਤ ਹੋ ਜਾਣੀ ਆ। ਸੋ ਬਿਲਕੁਲ ਯੂਕੇ ਦੀ ਫੀਸ ਹੈਵੀ ਆ। ਤੁਹਾਨੂੰ ਘੱਟ ਖਰਚੇ ਦੇ ਵਿੱਚ ਭੇਜਣਾ, ਛੋਟੇ ਕੋਰਸ ਦੇ ਵਿੱਚ ਭੇਜਣਾ। ਮਨੀਸ਼ ਜੀ, ਸਿਰਫ ਇੱਕ ਸਾਲ ਦਾ ਕੋਰਸ ਹੈ ਬੱਚੇ ਦਾ। ਇੱਕ ਸਾਲ ਦਾ ਕੋਰਸ ਕਰਕੇ ਤੁਸੀਂ ਪਲੱਸ ਟੂ ਤੋਂ ਬਾਅਦ ਵੀ ਤੁਸੀਂ ਇੱਕ ਸਾਲ ਦਾ ਕੋਰਸ ਕਰ ਸਕਦੇ ਹੋ, ਗ੍ਰੈਜੂਏਸ਼ਨ ਤੋਂ ਬਾਅਦ ਵੀ ਤੁਸੀਂ ਇੱਕ ਸਾਲ ਦਾ ਕੋਰਸ ਕਰ ਸਕਦੇ ਹੋ। ਯੂਨੀਵਰਸਿਟੀ ਦੇ ਵਿੱਚ ਤੁਸੀਂ ਬੈਚਲਰ ਡਿਗਰੀ ਇੱਕ ਸਾਲ ਦੀ ਕਰਕੇ ਦੋ ਸਾਲ ਦਾ ਵਰਕ ਪਰਮਿਟ ਲਓ। ਜੇ ਤੁਸੀਂ ਆਪਣਾ ਗ੍ਰੈਜੂਏਸ਼ਨ ਕੀਤੀ ਆ, then ਤੁਸੀਂ ਮਾਸਟਰ ਡਿਗਰੀ ਆਪਣੀ, ਦੇਖੋ ਅੱਜ ਆਪਾਂ ਜੀ ਦੇਖਦੇ ਹਾਂ ਆਲਮੋਸਟ ਹਰ ਇੱਕ ਹੋਰ ਜਿਹੜੀਆਂ ਨੇਬਰਸ ਕੰਟਰੀ ਜਿੱਥੇ ਬੱਚੇ ਜਾਂਦੇ ਨੇ, ਕੈਨੇਡਾ ਦੀ ਗੱਲ ਹੋਵੇ, ਆਸਟ੍ਰੇਲੀਆ ਦੇਖ ਲਓ, ਹਰ ਜਗ੍ਹਾ ਤੇ ਜਿਹੜੀ ਮਾਸਟਰ ਡਿਗਰੀ ਆ ਉਹ ਦੋ ਸਾਲ ਦੀ ਆ। ਸਿਰਫ ਯੂਕੇ ਇਦਾਂ ਦੀ ਕੰਟਰੀ ਹੈ ਜਿੱਥੇ ਤੁਸੀਂ ਮਾਸਟਰ ਡਿਗਰੀ ਸਿਰਫ ਇੱਕ ਸਾਲ ਦੇ ਵਿੱਚ ਪੂਰੀ ਕਰਕੇ ਦੋ ਸਾਲ ਦਾ ਵਰਕ ਪਰਮਿਟ ਹਾਸਲ ਕਰ ਰਹੇ ਹੋ, ਤੇ ਦੋ ਸਾਲ ਦੇ ਵਰਕ ਪਰਮਿਟ ਨੂੰ ਆਪਾਂ ਤਿੰਨ ਸਾਲ ਹੋਰ ਐਕਸਟੈਂਡ ਕਰਕੇ ਪੰਜ ਸਾਲ ਦੇ ਵਿੱਚ ਅੱਜ ਮਨੀਸ਼ ਜੀ ਬੱਚਾ ਜਿਹੜਾ ਹੈਗਾ ਉਹ ਪੀਆਰ ਆਪਣੀ ਪਰਮਨੈਂਟ ਰੈਜ਼ੀਡੈਂਸੀ ਉੱਥੇ ਲੈ ਰਿਹਾ, ਜਿਹਨੂੰ ਆਪਾਂ I L R ਬੋਲਦੇ ਹੈਗੇ ਉੱਥੇ। ਸੋ ਇਹ ਬਹੁਤ ਵੱਡੀ ਇੱਕ ਬੱਚਿਆਂ ਦੇ ਪੇਰੈਂਟਸ ਦੇ ਮਨ ਦੇ ਵਿੱਚ ਡਰ ਸੀ ਵੀ ਸਾਡਾ ਅਸੀਂ ਬੱਚਾ ਭੇਜਤਾ, ਕੱਲ੍ਹ ਨੂੰ ਉਹ ਤੋਂ ਫੀਸ ਨਾ ਭਰੀ ਗਈ, ਉਹ ਇਲੀਗਲ ਹੋ ਜਾਏਗਾ, ਉਹ ਦੁਬਾਰਾ ਇੱਥੇ ਇੰਡੀਆ ਨਹੀਂ ਆ ਸਕੇਗਾ, ਜੇ ਇੱਕ ਵਾਰੀ ਇੰਡੀਆ ਆ ਗਿਆ ਤਾਂ ਵਾਪਸ ਨਹੀਂ ਜਾ ਸਕੇਗਾ। ਸੋ ਇਦਾਂ ਦੀ ਹੁਣ ਯੂਕੇ ਦੇ ਵਿੱਚ ਕੋਈ ਵੀ ਗੱਲ ਨਹੀਂ ਹੈ। ਹੁਣ ਯੂਕੇ ਦੇ ਵਿੱਚ ਕਿਸੇ ਨੂੰ ਵੀ ਇਲੀਗਲ ਰਹਿਣ ਦੀ ਜ਼ਰੂਰਤ ਨਹੀਂ। ਤੁਸੀਂ ਸਹੀ ਤਰੀਕੇ ਨਾਲ ਆਪਣੀ ਸਟੱਡੀ ਕਰਦੇ ਹੋ। ਦੇਖੋ ਸਟੱਡੀ ਦਾ ਵੀ ਮਨੀਸ਼ ਜੀ ਬਹੁਤ ਬੱਚਿਆਂ ਦੇ ਮਨ ਦੇ ਵਿੱਚ ਜਾਂ ਪੇਰੈਂਟਸ ਦੇ ਮਨ ਦੇ ਵਿੱਚ ਡਰ ਆ ਵੀ ਇੱਥੇ ਯਾਰ ਬਿਨਾਂ ਆਈਲੈਟਸ ਤੋਂ ਇਹਨੂੰ ਭੇਜ ਤਾਂ ਦੋਗੇ, ਬਿਨਾਂ ਇੰਟਰਵਿਊ ਤੋਂ ਇਹਨੂੰ ਭੇਜ ਤਾਂ ਦੋਗੇ, ਕੱਲ੍ਹ ਨੂੰ ਇਹ ਪੜ੍ਹਾਈ ਕਿਵੇਂ ਕਰੇਗਾ, ਕੋਰਸ ਕਿਵੇਂ ਪੂਰਾ ਕਰੇਗਾ। ਸੋ ਸਾਰਿਆਂ ਨੂੰ ਮੈਂ ਇਹ ਦੱਸਣਾ ਚਾਹੂੰਗਾ ਵੀ ਯੂਕੇ ਦੇ ਵਿੱਚ ਜਿਹੜੀ ਸਟੱਡੀ ਆ ਜਾਂ ਮੇਜਰਲੀ ਆਪਣੀਆਂ ਫੋਰਨ ਕੰਟਰੀ ਦੇ ਵਿੱਚ ਸਟੱਡੀ ਆ, ਉੱਥੇ ਆਪਣੇ ਵਾਲਾ ਸਿਸਟਮ ਨਹੀਂ ਹੈ ਵੀ ਆਪਾਂ ਨੂੰ ਇੱਕ ਕੁਐਸਚਨ ਆਏਗਾ ਜਾਂ ਉਹਦਾ ਆਪਾਂ ਆਨਸਰ ਆਪਣੇ ਮਾਈਂਡ 'ਚ ਸੋਚ ਕੇ ਦੇਣੇ ਆ। ਓਪਨ ਬੁੱਕ ਸਟੱਡੀ ਆ। ਓਪਨ ਬੁੱਕ ਸਟੱਡੀ ਦਾ ਮਤਲਬ ਇਹ ਆ ਵੀ ਤੁਸੀਂ ਆਪਣੀ ਗਾਈਡ ਜਾਂ ਆਪਣੀ ਬੁੱਕ ਆਪਣੇ ਕੋਲ ਰੱਖ ਸਕਦੇ ਹੋ, ਉਹਦੇ ਚੋਂ ਆਨਸਰ ਤੁਸੀਂ ਦੇਖ ਕੇ ਆਪਣੀ ਅਸਾਈਨਮੈਂਟ ਬਣਾ ਸਕਦੇ ਹੈਗੇ ਹੋ। ਸੋ ਇਦਾਂ ਦੀ ਘਬਰਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਤੁਸੀਂ ਪੜ੍ਹਾਈ ਔਖੀ ਲੱਗਦੀ ਹੈ ਤਾਂ ਯੂਕੇ 'ਚ ਤੁਹਾਨੂੰ ਬਿਲਕੁਲ ਪੜ੍ਹਾਈ ਨਹੀਂ ਔਖੀ ਲੱਗੇਗੀ। ਤੁਸੀਂ ਈਜ਼ੀਲੀ ਆਪਣੀਆਂ ਕਲਾਸਿਸ ਜਿਹੜੀਆਂ ਹੈਗੀਆਂ ਨੇ ਉੱਥੇ ਲਗਾ ਕੇ ਆਪਣੀ ਪੜ੍ਹਾਈ ਪੂਰੀ ਕਰ ਸਕਦੇ ਹੋ।
ਤੋਂ ਗੁਰਮਿੰਦਰ ਸ਼ੇਰਗਿੱਲ ਜੀ ਸਾਡੇ ਨਾਲ ਗੱਲਬਾਤ ਕਰ ਰਹੇ ਨੇ। ਗੁਰਮਿੰਦਰ ਜੀ, ਸਮਾਂ ਦੋ ਤਿੰਨ ਮਿੰਟ ਦਾ ਬਚਿਆ ਸਾਡੇ ਸ਼ੋਅ ਦੇ ਵਿੱਚ। ਕੋਈ ਐਸੀਆਂ ਗੱਲਾਂ, ਕੋਈ ਐਸੇ ਟਿਪਸ, ਕੋਈ ਐਸੀ ਚੀਜ਼ਾਂ ਜਿਹੜੀਆਂ ਬੱਚਾ ਆਪਣੇ ਜ਼ਿਹਨ ਦੇ ਵਿੱਚ ਰੱਖੇ ਜਾਂ ਪੇਰੈਂਟਸ ਆਪਣੇ ਦਿਮਾਗ ਦੇ ਵਿੱਚ ਰੱਖਣ ਜਦੋਂ ਕਿਸੇ ਵੀ ਕੰਸਲਟੈਂਟ ਦੀ ਸਿਲੈਕਸ਼ਨ ਕਰਨੀ ਜਾਂ ਕਿਸੇ ਕੰਟਰੀ ਦੀ ਸਿਲੈਕਸ਼ਨ ਕਰਨੀ ਹੈ ਜਾਂ ਇਹਨਾਂ ਸੈਮੀਨਾਰਸ ਦੇ ਵਿੱਚ ਆਉਣਾ ਤੇ?
ਦੇਖੋ ਮਨੀਸ਼ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਕਹਾਂਗੇ ਜਿਹਨੇ ਕੰਸਲਟੈਂਟ ਦੀ ਆਪਣੀ ਸਿਲੈਕਸ਼ਨ ਕਰਨੀ ਆ, ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੇਖੋ ਵੀ ਤੁਸੀਂ ਜਿਹੜੀ ਕੰਟਰੀ ਦਾ ਵੀਜ਼ਾ ਲਗਵਾਉਣਾ ਤੇ ਉਹ ਕੰਸਲਟੈਂਟ ਉਸ ਕੰਟਰੀ ਦਾ ਐਕਸਪਰਟ ਹੈਗਾ, ਉਹਦੇ ਜਿਹੜੇ ਵੀਜ਼ਾਸ ਨੇ ਉਸ ਕੰਟਰੀ ਦੇ ਰੂਟੀਨ ਦੇ ਵਿੱਚ ਆ ਰਹੇ ਆ, ਮਤਲਬ ਡੇਲੀ ਆ ਰਹੇ ਆ। ਇਹ ਤਾਂ ਨਹੀਂ ਆਪਾਂ ਇੱਕ ਬੰਦੇ ਕੋਲ ਮੰਨ ਲਓ ਕਿਸੇ ਵੀ ਸ਼ਹਿਰ 'ਚ ਜਾ ਕੇ ਆਪਾਂ ਯੂਕੇ ਦਾ ਕੇਸ ਦਿੱਤਾ ਤੇ ਯੂਕੇ ਦੇ ਉਹਨੇ ਕੇਸ ਹੀ ਹਲੇ ਤੱਕ ਕੋਈ ਇੱਕ ਜਾਂ ਦੋ ਵੀਜ਼ੇ ਸਾਲ ਦੇ ਲਾਉਂਦਾ ਹੋਵੇ, ਤਾਂ ਉੱਥੇ ਜਾ ਕੇ ਤੁਹਾਡਾ ਸਮਾਂ ਖਰਾਬ ਹੋਏਗਾ, ਤੁਹਾਡਾ ਪੈਸਾ ਖਰਾਬ ਹੋਏਗਾ। ਦੂਸਰੀ ਗੱਲ, ਜਿਹੜੇ ਬੰਦੇ ਕੋਲ ਤੁਸੀਂ ਕੰਸਲਟੈਂਟ ਕੋਲ ਜਾ ਕੇ ਆਪਣੀ ਫਾਈਲ ਲਾ ਰਹੇ ਹੋ, ਉੱਥੇ ਦੇਖੋ ਵੀ ਉਹਦੇ ਯੂਨੀਵਰਸਿਟੀਆਂ ਨਾਲ ਕੋਈ ਡਾਇਰੈਕਟ ਟਾਈ ਅਪਸ ਹੈ ਕਦੇ, ਉਹਦੇ ਦਫ਼ਤਰਾਂ ਦੇ ਵਿੱਚ ਕੁਝ ਯੂਨੀਵਰਸਿਟੀਆਂ ਦੇ ਅਧਿਕਾਰੀ ਨੁਮਾਇੰਦੇ ਕੁਝ ਆਏ ਵੀ ਹੈ ਕਦੇ, ਉਹਦੀ ਕਿੰਨੀ ਕੁ ਵਾਕਫੀਅਤ ਯੂਨੀਵਰਸਿਟੀ ਦੇ ਰਿਪਰੈਜ਼ੈਂਟੇਟਿਵ ਜਿਹੜੇ ਹੈਗੇ ਉਹਨਾਂ ਨਾਲ ਹੈਗੀ ਆ। ਤੀਜੀ ਮੇਜਰ ਗੱਲ, ਕੰਸਲਟੈਂਟ ਕੋਲ ਲਾਇਸੈਂਸ ਹੈ, ਤੇ ਜਿਹੜੀਆਂ ਤੁਸੀਂ ਫੀਸਾਂ ਭਰਾ ਰਹੇ ਹੋ ਜਾਂ ਤੁਸੀਂ ਕੋਈ ਵੀ ਪੇਮੈਂਟ ਦੇ ਰਹੇ ਹੋ, ਕਿ ਤੁਹਾਨੂੰ ਉਹਦੀ ਰਸੀਦ ਮਿਲ ਰਹੀ ਹੈ ਜਾਂ ਤੁਸੀਂ ਉਹਦੀ ਪੇਮੈਂਟ ਆਪਣੇ ਅਕਾਊਂਟ 'ਚ ਕਰ ਰਹੇ ਹੋ, ਕੋਈ ਕੈਸ਼ ਪੇਮੈਂਟ ਤਾਂ ਨਹੀਂ ਤੁਹਾਡੇ ਤੋਂ ਮੰਗੀਆਂ ਜਾਂਦੀਆਂ। ਸੋ ਮਨੀਸ਼ ਜੀ, ਇਦਾਂ ਦੀਆਂ ਚੀਜ਼ਾਂ ਬੱਚਾ ਜ਼ਰੂਰ ਸੋਚੇ ਜਦੋਂ ਉਹ ਆਪਣਾ ਅਪਲਾਈ ਕਰ ਰਿਹਾ ਹੈਗਾ। ਬਾਕੀ ਸਰਵਿਸ, ਕਿਉਂਕਿ ਅੱਜ ਹਰ ਬੱਚਾ ਚਾਹੁੰਦਾ ਵੀ ਸਾਡਾ ਕੇਸ ਡਿਲੇ ਨਾ ਹੋਵੇ, ਸਾਨੂੰ ਫਾਸਟ ਟਰੈਕ ਦੇ ਵਿੱਚ ਸਾਡਾ ਐਪਲੀਕੇਸ਼ਨ ਚੱਲੇ, ਵੀ ਕੁਝ ਦਿਨਾਂ ਦੇ ਵਿੱਚ ਹੀ ਸਾਡਾ ਸਾਰਾ ਕੰਮ ਬਣ ਜਾਵੇ। ਸੋ ਜੇਕਰ ਤੁਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਪੜ੍ਹੇ ਹੋ, ਅੱਜ ਬਹੁਤ ਆਪਾਂ ਦੇਖਦੇ ਹਾਂ ਬੱਚਿਆਂ ਦਾ ਰਿਜ਼ਲਟ ਆਇਆ, ਜਿਹੜੇ ਬੱਚੇ ਦੋ ਹਜ਼ਾਰ ਚੌਵੀ ਦੇ ਵਿੱਚ ਪੜ੍ਹੇ ਨੇ, ਇੰਗਲੈਂਡ ਜਾਣਾ ਚਾਹੁੰਦੇ ਨੇ, ਤੁਹਾਨੂੰ ਆਈਲੈਟਸ ਤੇ ਪੈਸਾ ਖਰਾਬ ਕਰਨ ਦੀ ਕੋਈ ਲੋੜ ਨਹੀਂ ਹੈ, ਤੁਹਾਨੂੰ ਆਈਲੈਟਸ ਕਰਨ ਲਈ ਸਮਾਂ ਖਰਾਬ ਕਰਨ ਦੀ ਜ਼ਰੂਰਤ ਨਹੀਂ ਹੈ। ਸੱਠ ਪਰਸੈਂਟ ਨੰਬਰ ਆ, ਘੱਟ ਬਜਟ 'ਚ ਜਾਣਾ ਚਾਹੁੰਦੇ ਹੋ, ਬਿਲਕੁਲ ਸੌ ਪਰਸੈਂਟ ਸਕਾਲਰਸ਼ਿਪ ਮਿਲੇਗੀ। ਚਾਰ ਲੱਖ, ਪੰਜ ਲੱਖ, ਛੇ ਲੱਖ ਤੁਹਾਡੀ ਯੂਨੀਵਰਸਿਟੀ ਤੇ ਡਿਪੈਂਡ ਕਰਦਾ ਕਿਹੜਾ ਕੋਰਸ, ਕਿਹੜੀ ਯੂਨੀਵਰਸਿਟੀ ਲੈਂਦੇ ਆ। ਦੋ ਹਜ਼ਾਰ ਚੌਵੀ ਪੜ੍ਹਿਆ ਬੱਚਾ ਵੀ ਮਨੀਸ਼ ਜੀ ਅੱਜ ਆਪਣਾ ਕੇਸ ਅਪਲਾਈ ਕਰ ਸਕਦਾ ਆ, ਉਹਦਾ ਸਮਾਂ ਤੇ ਉਹਦਾ ਜਿਹੜਾ ਪੈਸਾ ਹੈਗਾ, ਉਹ ਦੋਨੋਂ ਚੀਜ਼ਾਂ ਬਚਣਗੀਆਂ।
ਜੀ। ਸੋ ਦਰਸ਼ਕਾਂ ਨੂੰ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ global visa helpline ਤੋਂ ਗੁਰਮਿੰਦਰ ਸ਼ੇਰਗਿੱਲ ਜੀ ਸਾਡੇ ਨਾਲ ਸਟੂਡੀਓ ਦੇ ਵਿੱਚ ਅੱਜ ਗੱਲਬਾਤ ਕਰ ਰਹੇ ਸੀ। ਸੋ ਕਿਸੇ ਵੀ ਤਰ੍ਹਾਂ ਦਾ ਇੰਗਲੈਂਡ ਸਟੂਡੈਂਟ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਚਾਹੇ ਤੁਸੀਂ ਬਾਰ੍ਹਵੀਂ ਪਾਸ ਹੋ, ਚਾਹੇ ਗ੍ਰੈਜੂਏਟ ਹੋ, ਆਇਲਸ ਕੀਤੀ ਹੈ ਬਹੁਤ ਵਧੀਆ ਹੈ, ਨਹੀਂ ਕੀਤੀ ਤੇ ਕੋਈ ਘਬਰਾਉਣ ਦੀ ਲੋੜ ਨਹੀਂ। ਨੰਬਰ ਘੱਟ ਰਹਿ ਗਏ ਹੈ, ਪੰਤਾਲੀ ਪਰਸੈਂਟ, ਪੰਜਾਹ ਪਰਸੈਂਟ, ਪਚਵੰਜਾ ਪਰਸੈਂਟ ਰਹਿ ਗਏ ਹੈ, ਸਟੱਡੀ ਦੇ ਵਿੱਚ ਸਾਲ, ਦੋ ਸਾਲ, ਤਿੰਨ ਸਾਲ ਦਾ ਗੈਪ ਪੈ ਗਿਆ, ਜਾਂ ਫਿਰ ਘੱਟ ਬਜਟ ਦੇ ਵਿੱਚ ਜਾਣਾ ਚਾਹੁੰਦੇ ਹੋ, ਕੰਸਲਟੈਂਟ ਕੋਲ ਜਾਂਦੇ ਹੋ, ਕਹਿੰਦੇ ਸਾਲ ਦੀ ਫੀਸ ਚੌਦਾਂ ਹਜ਼ਾਰ ਪਾਉਂਡ, ਪੰਦਰਾਂ ਹਜ਼ਾਰ ਪਾਉਂਡ, ਸੋਲਾਂ ਹਜ਼ਾਰ ਪਾਉਂਡ, ਉਸ ਤੋਂ ਬਾਅਦ ਇੰਸ਼ੋਰੈਂਸ, ਅੰਬੈਸੀ ਫੀਸ, ਕਈ ਚੀਜ਼ਾਂ ਮਿਲਾ ਕੇ ਤੁਹਾਡਾ ਬਜਟ ਬਹੁਤ ਉੱਪਰ ਜਾ ਰਿਹਾ। ਘੱਟ ਖਰਚੇ 'ਚ ਇੰਗਲੈਂਡ ਜਾਣਾ ਚਾਹੁੰਦੇ ਹੋ ਸਟੂਡੈਂਟ ਵੀਜ਼ਾ ਤੇ, ਤਾਂ global visa helpline ਨੂੰ ਇੱਕ ਵਾਰੀ ਕਾਲ ਜ਼ਰੂਰ ਕਰਕੇ ਪੁੱਛ ਸਕਦੇ ਹੋ ਕਿ ਇਹ ਇੰਗਲੈਂਡ ਘੱਟ ਖਰਚੇ ਤੇ ਕਿਵੇਂ ਭੇਜ ਸਕਦੇ ਆ, ਕਿਹੜੀ ਯੂਨੀਵਰਸਿਟੀ, ਕਿਹੜਾ ਕਾਲਜ ਐਸਾ ਜਿਹੜਾ ਘੱਟ ਖਰਚੇ ਤੇ ਸਟੂਡੈਂਟ ਵੀਜ਼ਾ ਤੇ ਵੀਜ਼ੇ ਲਈ ਕੈਸ ਲੈਟਰ ਦੇ ਰਿਹਾ। ਸੋ ਇਹਨਾਂ ਤਮਾਮ ਗੱਲਾਂ ਤੇ ਜ਼ਿਕਰ ਕਰਨ ਲਈ ਸੈਮੀਨਾਰਸ ਆਰਗੇਨਾਈਜ਼ ਕਰ ਰਹੇ ਨੇ। ਸੈਮੀਨਾਰ ਦੇ ਤਰੀਕਾਂ ਨੋਟ ਕਰ ਲਵੋ ਜੀ, ਬਾਈ ਤਰੀਕ ਅੰਮ੍ਰਿਤਸਰ, ਪੱਚੀ ਤਰੀਕ ਮੋਗਾ ਤੇ ਸਤਾਈ ਤਰੀਕ ਜਲੰਧਰ। ਇਹਨਾਂ ਸੈਮੀਨਾਰਾਂ ਦੇ ਵਿੱਚ ਆਪਣੇ ਪੇਰੈਂਟਸ ਦੇ ਨਾਲ ਆਓ, ਓਰੀਜਨਲ ਡਾਕੂਮੈਂਟਸ ਦੇ ਨਾਲ ਆਓ ਔਰ ਸਲਾਹ ਜ਼ਰੂਰ ਲੈ ਲਓ। ਵੈਨਿਊਜ਼ ਬਾਰੇ ਪਤਾ ਕਰਨਾ ਚਾਹੁੰਦੇ ਹੋ, ਸੈਮੀਨਾਰ ਕਿੱਥੇ ਹੋ ਰਿਹਾ ਉਹਦੇ ਬਾਰੇ ਜਾਣਕਾਰੀ ਚਾਹੁੰਦੇ ਹੋ ਤਾਂ ਟੀਵੀ ਸਕਰੀਨ ਤੇ ਚੱਲ ਰਹੇ ਨੰਬਰ ਤੇ ਕਾਲ ਕਰਕੇ ਇਨਫੋਰਮੇਸ਼ਨ ਲੈ ਸਕਦੇ ਹੋ। ਸੋ ਗੁਰਮਿੰਦਰ ਜੀ, ਮੈਸੇਜ ਦੇਣਾ ਚਾਹੋਗੇ?
ਬਿਲਕੁਲ ਮਨੀਸ਼ ਜੀ, ਮੈਸੇਜ ਲਾਸਟ ਤੇ ਇੱਕ ਇਹ ਜ਼ਰੂਰ ਦੇਣਾ ਚਾਹੂੰਗਾ ਵੀ ਜਿੱਦਾਂ ਮੈਂ ਗੱਲ ਕਰੀ ਘੱਟ ਖਰਚੇ ਦੇ ਵਿੱਚ ਵੀ ਤੁਸੀਂ ਸਿਰਫ ਗਿਆਰਾਂ ਲੱਖ ਰੁਪਏ ਦੇ ਵਿੱਚ ਯੂਕੇ ਜਾ ਸਕਦੇ ਹੋ। ਇੱਦਾਂ ਹੀ ਮਨੀਸ਼ ਜੀ ਬਹੁਤ ਸਾਰੀਆਂ ਅਲੱਗ-ਅਲੱਗ ਐਡਵਰਟਾਈਜ਼ਮੈਂਟ ਚੱਲਦੀਆਂ ਨੇ, ਲੇਕਿਨ ਸਾਡੇ ਕੋਲ ਵੀ ਹੁਣ ਬੱਚੇ ਆਉਂਦੇ ਆ, ਉਹ ਸਾਨੂੰ ਜਦੋਂ ਅਪਲਾਈ ਕਰਦੇ ਆ, ਦੇਖਦੇ ਆ ਵੀ ਜੋ ਅਸੀਂ ਐਗਰੀਮੈਂਟ ਕੀਤਾ ਆ ਉਹ ਵੀ ਗਿਆਰਾਂ ਲੱਖ ਦਾ ਕੀਤਾ ਆ, ਤੇ ਜਿਹੜੀ ਇੰਸ਼ੋਰੈਂਸ ਆ, ਯੂਨੀਵਰਸਿਟੀ ਫੀਸ ਆ, ਮੈਡੀਕਲ ਦਾ ਖਰਚਾ ਆ, ਫੰਡਸ ਆ, ਹਰ ਇੱਕ ਚੀਜ਼ ਅਸੀਂ ਇਹਨੂੰ ਜਦੋਂ ਲਿਖ ਕੇ ਦਿੰਦੇ ਆ ਵੀ ਸਾਰਾ ਇਹ ਇਨਕਲੂਡ ਹੈਗਾ ਇਸ ਪੈਸੇ ਦੇ ਵਿੱਚ। ਸੋ ਬੱਚਿਆਂ ਦਾ ਇੱਕੋ ਹੀ ਜਵਾਬ ਹੁੰਦਾ ਅੱਗੇ ਵੀ ਸਰ ਅਸੀਂ ਕਿਤੇ ਪਹਿਲਾਂ ਪੁੱਛਣ ਗਏ ਸੀ, ਉਹਨਾਂ ਨੇ ਸਾਨੂੰ ਕਹਿ ਕੇ ਬੁਲਾ ਲਿਆ ਵੀ ਤੁਹਾਡਾ ਬਾਰਾਂ ਲੱਖ ਲੱਗੂ, ਤੁਹਾਡਾ ਪੰਜ ਲੱਖ ਲੱਗੂ, ਬਟ ਜਦੋਂ ਅਸੀਂ ਜਾਂਦੇ ਸੀ ਤੇ ਪੁੱਛਦੇ ਸੀ ਸਾਨੂੰ ਜਾ ਕੇ ਇਹ ਜਵਾਬ ਮਿਲਦਾ ਸੀ ਵੀ ਪੰਜ ਲੱਖ ਦਾ ਸਿਰਫ ਇਹ ਯੂਨੀਵਰਸਿਟੀ ਦੀ ਫੀਸ ਹੈ ਜੀ, ਤਿੰਨ ਲੱਖ ਤਾਂ ਸਿਰਫ ਸਾਡੀ ਅਲੱਗ ਤੋਂ ਫੀਸ ਹੈ। ਵੀ ਉਹ ਪੈਸੇ ਜਿਹੜੇ ਸੀ ਨਾ ਬਹੁਤ ਉੱਪਰ ਵੱਧ ਜਾਂਦੇ ਸੀ, ਜੋ ਐਡ 'ਚ ਕਿਹਾ ਜਾਂਦਾ ਸੀ ਉਹ ਪੈਸੇ ਓਨੇ ਹੁੰਦੇ ਨਹੀਂ ਸੀ, ਉਹਦੇ ਤੋਂ ਪੰਜ ਸੱਤ ਲੱਖ ਦਸ ਲੱਖ ਰੁਪਇਆ ਉੱਪਰ ਵਧਾ ਕੇ ਪਤਾ ਲੱਗਦਾ ਸੀ ਜਦੋਂ ਅਸੀਂ ਆਫਿਸ ਵਿਜ਼ਿਟ ਕਰਦੇ ਸੀ। ਸਿਰਫ ਗਿਆਰਾਂ ਲੱਖ ਰੁਪਇਆ ਤੁਸੀਂ ਦੇਣਾ ਹੈ ਜੀ, ਪਲੱਸ ਐਮਬੈਸੀ ਫੀਸ ਤੁਸੀਂ ਐਮਬੈਸੀ 'ਚ ਜਮ੍ਹਾਂ ਕਰਨੀ ਹੈ ਸੱਠ ਹਜ਼ਾਰ ਰੁਪਇਆ, ਟੋਟਲ ਗਿਆਰਾਂ ਲੱਖ ਸੱਠ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਆਪਣਾ ਯੂਕੇ ਦਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਉਸ ਤੋਂ ਇਲਾਵਾ ਤੁਹਾਨੂੰ ਕੋਈ ਵੀ ਇੱਕ ਰੁਪਿਆ ਨਵਾਂ ਖਰਚਣ ਦੀ ਜ਼ਰੂਰਤ ਨਹੀਂ ਹੈ ਜੀ। ਉਹਦੇ ਵਿੱਚ ਹੀ ਤੁਹਾਡੀ ਯੂਨੀਵਰਸਿਟੀ ਫੀਸ ਆ, ਤੁਹਾਡੀ ਐਮਬੈਸੀ ਫੀਸ ਆ, ਤੁਹਾਡੀ ਇੰਸ਼ੋਰੈਂਸ ਆ, ਤੁਹਾਡੀ ਜੋ ਵੀ ਫਾਈਨੈਂਸ਼ੀਅਲ ਚੀਜ਼ ਲ- ਲੱਗੇਗੀ, ਕੋਈ ਵੀ ਡਾਕੂਮੈਂਟੇਸ਼ਨ ਦੀ ਲੋੜ ਆ, ਚਾਹੇ ਮੈਡੀਕਲ ਆ, ਹਰ ਇੱਕ ਚੀਜ਼ ਤੁਹਾਡੀ ਇਸ ਪੈਕੇਜ ਦੇ ਵਿੱਚ ਇਨਕਲੂਡ ਆ ਤੇ ਕੋਈ ਰਿਸਕ ਨਹੀਂ ਆ। ਮੰਨ ਲਓ ਇੱਕ ਪਰਸੈਂਟ ਵੀਜ਼ਾ ਬੱਚੇ ਦਾ ਨਹੀਂ ਆਂਦਾ ਤੇ ਨੋ ਵੀਜ਼ਾ ਨੋ ਲਾਸ ਤੇ ਮਨੀਸ਼ ਜੀ ਆਪਾਂ ਕੰਮ ਕਰ ਰਹੇ ਹੈਗੇ ਆ।
ਸੋ ਸੈਮੀਨਾਰ ਦਾ ਹਿੱਸਾ ਬਣੋ, ਸਵਾਲਾਂ ਦੇ ਜਵਾਬ ਲਓ ਔਰ ਜੇਕਰ ਚੰਗਾ ਲੱਗਦਾ ਤੇ ਆਪਣੇ ਵਿਦੇਸ਼ ਜਾਣ ਦੇ ਸੁਪਨੇ ਪੂਰੇ ਕਰੋ। ਜ਼ਿਆਦਾ ਜਾਣਕਾਰੀ ਲਈ ਟੀਵੀ ਸਕਰੀਨ ਤੇ ਚੱਲ ਨੰਬਰ ਤੇ ਕਾਲ ਕਰ ਸਕਦੇ ਹੋ। ਸੋ ਜਦੋਂ ਵੀ ਕਿਸੇ ਕੰਸਲਟੈਂਟ ਕੋਲ ਅਪਲਾਈ ਕਰਨਾ ਹੈ, ਉਹਦੀ ਡਿਟੇਲ ਚੈੱਕ ਕਰ ਲਓ, ਬੈਕਗ੍ਰਾਉਂਡ ਚੈੱਕ ਕਰ ਲਓ, ਸਹੀ ਕਾਗਜ਼ਾਂ ਦੇ ਨਾਲ ਅਪਲਾਈ ਕਰੋ, ਕੋਈ ਫਰਜ਼ੀ ਪੇਪਰ ਦਾ ਇਸਤੇਮਾਲ ਨਾ ਕਰੋ, ਲੀਗਲ ਤਰੀਕੇ ਨਾਲ ਚੱਲ ਕੇ ਆਪਣੇ ਵਿਦੇਸ਼ ਜਾਣ ਦੇ ਸੁਪਨੇ ਪੂਰੇ ਕਰੋ। ਗੁਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।